ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਵਿੱਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਮਾਲਕ ਕਰੇ ਜੀ ਵਾਧਾ। ਲਓ ਜੀ, ਅੱਜ ਬਾਈ ਜਿੰਨੀਆਂ ਜੱਟ ਗਿਆ ਫਸ, ਹਾਂ ਕਹਿ ਲਓ ਚਾਹੇ ਹੈਂ ਵੀ ਵੀ ਜਿੰਨਾ ਮਰਜ਼ੀ ਬਾਈ ਦੇਖ ਲਓ
ਜੱਟ ਗਿਆ ਫਸ। ਸਾਨੂੰ ਬਹੁਤ ਮਜ਼ਾ ਆ ਰਿਹਾ ਜੱਟ ਨੂੰ ਫਸਾ ਕੇ। ਕਰ ਲੋ, ਪਰ ਇਹ ਨਹੀਂ ਰੱਜਦੇ।
ਹਾਂ, ਜਿੰਨਾ ਨਾਲੇ ਪਤਾ ਸਾਰਾ ਕੁਝ ਦੇਖ ਲਓ।
ਬਸ ਕਰੋ ਤੁਸੀਂ ਵਿੱਕੀ ਚਾਚੇ ਵਾਲੀ ਆਪਣੇ ਹੱਥ ਹਵਾ ਨਾ ਲੈ ਕੇ ਆਓ।
ਹਾਂ ਹੈਂ ਜਿੰਨਾ ਮਰਜ਼ੀ ਇਹਨਾਂ ਨੂੰ ਸੂਟ ਦਵਾ ਲਓ, ਜਿੰਨੇ ਮਰਜ਼ੀ ਜੋ ਮਰਜ਼ੀ ਕਰ ਲਓ, ਇਹਨਾਂ ਨੇ ਨਹੀਂ ਬਾਈ ਰੱਜਣਾ ਸੂਟਾਂ।
ਦੇਖੋ, ਤੁਸੀਂ ਸਾਨੂੰ ਕਿੰਨੀ ਚੰਗੀ ਤਰ੍ਹਾਂ ਜਾਣਦੇ ਆ, ਪਰ ਇਹ ਮਿਹਣਾ ਦੇਣ ਤੋਂ ਪਹਿਲਾਂ ਹੀ ਤੁਸੀਂ ਸਾਡੀ ਗੱਲ ਮੰਨ ਲਿਆ ਕਰੋ।
ਨਾ ਮੰਨ ਲੈ ਕਰੋ ਗੱਲ, ਕੋਈ ਮੰਨਣੇ ਵਾਲੀ ਤਾਂ ਹੋਵੇ। ਦੱਸ, ਵਿਆਹ ਆ ਗਿਆ ਜੀ ਰਿਸ਼ਤੇਦਾਰੀ 'ਚ ਅੱਜ, ਹੁਣ ਅੱਜ ਕਹਿ ਹੋ ਗਿਆ ਸੌਰੀ, ਵਿਆਹ ਹੈ ਥੋੜੇ ਦਿਨਾਂ ਤੱਕ ਰਿਸ਼ਤੇਦਾਰੀ 'ਚ। ਅੱਜ ਇਹਨਾਂ ਨੇ ਪਾ ਲਿਆ ਜੀ ਰੌਲਾ ਸੂਟਾਂ ਦਾ, ਭਾਈ ਸੂਟ ਲੈਣੇ।
ਹੂੰ।
ਉਹ ਮੈਂ ਕਿਹਾ ਹਜੇ ਹੁਣ ਇੰਨੇ ਸੂਟ ਦਵਾਏ ਤੁਹਾਨੂੰ ਪਿੱਛੇ ਜੇ।
ਲੈ ਬਸ ਆ ਗਈ।
ਕਹਿੰਦੇ ਨਾ ਜੀ ਵੀ ਸੂਟ
ਔਰ ਠੰਡਾਂ ਦੇ ਤੇ ਹੁਣ ਗਰਮੀਆਂ ਦੇ ਲੈਦਾ ਕੱਪੜਾ ਆਉਂਦਾ ਹੁੰਦਾ। ਹਾਂ, ਦੱਸ ਮੰਮੀ ਕਿਆ ਹੈ ਲੈ ਕੇ ਜਾਂਦੀ, ਜਦ ਤੂੰ ਸੂਟ ਲੈਣ ਜਾਂਦੀ ਹੁੰਦੀ ਤੇ ਮੁੰਡੇ ਨੂੰ ਆਪਣੇ ਨੂੰ ਨਾਲ ਲੈ ਕੇ ਜਾਣਾ ਤਾਂ ਤੁਸੀਂ ਪਤਾ ਲੱਗਦਾ।
ਲੈ। ਗਰਮੀ ਦਾ ਸਾਲੀ ਸੌਰੀ, ਗਰਮੀ ਤਾਂ ਮੈਨੂੰ ਆਉਣ ਲੱਗ ਗਈ, ਹਜੇ ਤਾਂ ਗਰਮੀ ਆਈ ਵੀ ਨਹੀਂ।
ਸੂਟ ਇਹਨਾਂ ਦਾ ਲੈਣਾ
ਦਵਾਣੇ
ਸੂਟ ਇਹਨਾਂ ਨੇ ਲੈਣੇ ਆ, ਗਰਮੀ ਮੈਨੂੰ ਆਉਣ ਲੱਗ
ਹੈ, ਗਰਮੀ ਸਾਨੂੰ।
ਵਿਆਹ ਕਹਿ ਵਿਆਹ ਨਾ ਪਿੱਛੇ ਤੇ ਸੋਹਣਾ ਲੱਗਦਾ ਹੈ।
ਗਈ।
ਜਦ ਕਰਾ
ਹਾਂ
ਇਹ ਹੁਣ ਜਦ ਕਹਿੰਦੇ ਜਦ ਲੱਡੂ ਖਾ ਲਿਆ,
ਲੈਂਦਾ ਬੰਦਾ ਫੇਰ ਪਤਾ ਲੱਗਦਾ ਹੈ।
ਹਾਂ।
ਹਾਂ ਹਾਂ।
ਹੁਣ ਪਸੰਦ ਆ ਕਾਹਦੇ ਆ?
ਲਓ ਜੀ, ਪਹਿਲਾਂ ਫੈਮਿਲੀ ਨੂੰ ਮਿਲੋ, ਫਿਰ ਆਪਾਂ ਅੱਗੇ ਗੱਲਾਂ ਕਰਦੇ ਹਾਂ।
ਇਹ ਕਹਿੰਦੇ ਲੱਡੂ ਨਹੀਂ।
ਲਓ ਜੀ, ਪਹਿਲਾਂ ਸੰਗਤ ਨੂੰ ਮਿਲੋ ਭਾਈ, ਇਹ ਬੈਠੀਆਂ ਤਿੰਨੇ ਜਣੀਆਂ, ਮਾਤਾ ਵੀ ਸਾਡੀ ਅੱਜ ਨਾਲੇ ਰਲ ਗਈ ਹੈਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜਿੱਥੇ ਮਾਤਾ ਦੀਆਂ ਧੀਆਂ ਉੱਥੇ ਮੰਮੀ।
ਹਾਂ ਉਹ ਆਹੋ, ਪੁੱਤ ਦਾ ਕੋਈ ਖਿਆਲ ਨਹੀਂ ਆ, ਧੀਆਂ ਹੀ ਹੋ ਗਈਆਂ।
ਹੂੰ,
ਅਸੀਂ ਤਾਂ ਮੰਮੀ ਨੂੰ ਕਹਿੰਦੇ ਆ ਵੀ ਜਦ ਤੁਸੀਂ ਸੂਟ ਲੈਣ ਜਾਂਦੇ ਤੇ ਪੁੱਤ ਨੂੰ ਕਾਹਤੇ ਨਹੀਂ ਤੇ ਨਾਲ ਲੈ ਕੇ ਜਾਂਦੇ?
ਹਾਂ ਲੈ
ਪੁੱਤ ਨੂੰ ਆਇਓ ਨਹੀਂ ਪਤਾ ਹੈਗਾ।
ਇਹ ਕੰਮ
ਦੱਸ ਹੁਣ ਵੀ ਗਰਮੀ ਦੇ ਸੂਟ ਲੈ ਦੇ ਹੁੰਦੇ ਆ।
ਲੈ ਗਰਮੀ ਗਰਮੀ ਦਾ ਮੈਂ ਜਿੱਦਾਂ ਪਹਿਲਾਂ ਕਿਹਾ, ਗਰਮੀ ਦਾ ਮੈਨੂੰ ਆਉਣ ਲੱਗ ਗਈ ਇੱਥੇ ਪੱਖੇ ਥੱਲੇ ਬੈਠੇ ਨੂੰ ਵੀ।
ਫਿਰ ਐਂ ਕਰੂੰਗੇ ਦੀਦੀ, ਥੋੜੇ ਜਿਹੇ ਊਂ ਆਪਣੇ ਕੋਲ ਪੰਜਾਹ ਕੁ ਸੌ ਰੁਪਏ ਤਾਂ ਹੈਗਾ ਹੀ ਆ, ਨਿੰਬੂ ਪਾਣੀ ਪਿਲਾ ਦੂੰਗੇ ਜਾਂਦੇ ਜਾਂਦੇ।
ਇਹ ਤਾਂ
ਨਾ ਮੈਂ ਘਰੇ ਪਿਲਾ ਦਿੰਦੀ।
ਹਾਂ, ਘਰੇ ਵੀ ਪਏ ਆ ਸਾਡੇ ਕੋਲ ਨਿੰਬੂ, ਐਂ ਤਾਂ ਤਰਬੂਜ ਵੀ ਪਿਆ, ਉਹ ਵੀ ਠੰਡਾ ਹੁੰਦਾ, ਉਹ ਵੀ ਪਿਲਾ ਦਿੰਦੇ ਆ।
ਪਏ ਆ।
ਪਰ ਉਹ ਤਾਂ ਖਾਈਦਾ ਏ।
ਪਿਲਾ ਦਿੰਦੇ ਆ, ਉਹਦਾ ਪਾਣੀ ਪਿਲਾ ਦਿੰਦੇ ਆ, ਜੂਸ, ਉਹਦਾ ਜੂਸ।
ਠੰਡਾ ਹੁੰਦਾ ਪਾਣੀ।
ਹਾਂ ਅੱਛਾ,
ਫਿਰ ਹੁਣ ਸਾਡਾ ਤਿੰਨਾਂ ਦਾ ਨਹੀਂ ਸਰਨਾ, ਉਹ ਵੀ ਇੱਕ।
ਹੂੰ ਇੱਕ ਉਹ ਉਹ ਮੈਡਮ ਆ, ਪਹਿਲਾਂ ਮਾਤਾ ਜੀ ਨੂੰ
ਹਾਂ।
ਇਹਨੂੰ ਤਾਂ ਇਹਨੂੰ ਤਾਂ ਹਲੇ ਸਰ
ਮਿਲੋ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗਿਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਬਾਬੂ, ਲਾ ਭਾਈ ਇੱਧਰ ਸਾਡਾ ਲੱਡੂ ਵੀ ਬੁਲਾ ਦੇ ਪੁੱਤ, ਸੱਚ ਬੁਲਾਈ, ਸਤਿ ਸ਼੍ਰੀ ਅਕਾਲ
ਹੂੰ। ਲਓ ਜੀ, ਸਤਿ ਸ਼੍ਰੀ ਅਕਾਲ ਬੁਲਾ ਦੇ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬੁਲਾ
ਸਤਿ ਸ਼੍ਰੀ ਅਕਾਲ।
ਬੁਲਾ ਦੇ।
ਦੇ।
ਹੁਣ ਨਹੀਂ
ਸਵਾਰ ਕੇ ਬੁਲਾ
ਬੁਲਾਓ, ਬੁਲਾਓ,
ਬੁਲਾਉਣੀ ਜਦ ਮੈਂ ਬੁਲਾ ਦੇ, ਬੁਲਾਈ ਪੁੱਤ।
ਉਹ ਨਾ ਪੁੱਤ, ਬਾਬੂ ਬਾਬੂ, ਸਤਿ ਸ਼੍ਰੀ ਅਕਾਲ।
ਬੁਲਾਓ ਸਤਿ
ਲੈ ਦੇਖ,
ਲੈ ਉਹ ਪੁੱਠੇ ਹੱਥ।
ਐਂ ਕਰ, ਐਂ ਸਤਿ ਸ਼੍ਰੀ ਅਕਾਲ, ਐਂ ਬੇਟਾ, ਐਂ ਬੁਲਾਈ, ਐਂ ਬੁਲਾਈ, ਐਂ ਬੁਲਾਈ,
ਸਤਿ ਸ਼੍ਰੀ ਅਕਾਲ,
ਸਤਿ ਸ਼੍ਰੀ ਅਕਾਲ
ਸ਼ਾਬਾਸ਼।
ਸਤਿ ਸ਼੍ਰੀ ਅਕਾਲ।
ਜੀ।
ਹੁਣ ਸੋਫੀ ਆਣ ਲੱਗ ਗਈ ਨਾ।
ਜਦ ਜਦ ਕੈਮਰਾ ਮੈਂ ਆਪਣੇ ਵੱਲ ਦਾ ਕਰਿਆ ਵਾ ਹੁੰਦਾ, ਫੇਰ ਬਥੇਰੀ ਪਿੱਛੇ ਖੜੀ ਕਰੀ ਜਾਂਦੀ ਠਾ ਠਾ।
ਹਾਂ, ਫੇਰ ਬਰੋਬਰ।
ਇੱਕ ਗੱਲ ਹੋਰ ਨਹੀਂ ਦੇਖੀ, ਮੇਰਾ ਤੇ ਸੂਟ ਦੀਦੀ ਦਾ
ਹੈਂ, ਦੋਹੇ ਸੇਮ ਸੇਮ ਹੀ ਪਾਏ ਵੀ ਅੱਜ।
ਇਹ ਸਾਡੇ ਪੇਕਿਆਂ ਤੇ ਆਏ ਆ,
ਅੱਛਾ
ਹਾਂ, ਇੱਕ ਜਿਹੀ।
ਤਾਂ ਅਸੀਂ ਮੈਂ ਤੇ ਦੀਦੀ ਅੱਜ ਸੇਮ ਸੇਮ ਹੋ ਗਏ ਸੀ।
ਹਾਂ, ਉਹ ਆ ਵੀ ਕੰਮ ਲੋਟ ਆ,
ਹਾਂ
ਹਾਂ,
ਨਾ ਮਨਾਂ 'ਚ ਫਰਕ ਆਵੇ ਨਾ ਦਿਲਾਂ 'ਚ, ਹੈ ਵੀ ਕਲਰ ਕਲਰ ਸੇਮ, ਕਲਰ ਅਲੱਗ ਅਲੱਗ।
ਸਾਡੇ ਨਹੀਂ ਤੁਹਾਨੂੰ ਦੱਸਾਂ, ਭੈਣਾਂ ਇਹੋ ਜਿਹੀਆਂ ਹੁੰਦੀਆਂ, ਲੜ ਕੇ ਫੇਰ ਇਕੱਠੀਆਂ ਹੋ ਜਾਂਦੀਆਂ ਨਾ, ਜੇ ਮਨ 'ਚ ਫਰਕ ਨਹੀਂ ਹੁੰਦਾ ਹੁੰਦਾ ਹਨਾ
ਹਾਂ
ਹਾਂ,
ਦੀਦੀ?
ਹਾਂ, ਹੋਰ ਕਿਆ।
ਲੜ ਕੇ ਫੇਰ ਇਕੱਠੀਆਂ ਹੋ ਜਾਂਦੀਆਂ, ਲੜੂੰਗੀਆਂ ਵੀ ਉੱਤੇ ਜਿੱਥੇ ਪਿਆਰ ਹੋਊਗਾ।
ਲੜਨਾ ਕਾਹਦੇ ਵਾਸਤੇ ਮੈਨੂੰ ਪਹਿਲਾਂ ਐਂ ਦੱਸੋ।
ਮੈਂ ਤਾਂ ਆਪ ਕਹਿੰਦੀ
ਲੈ ਮੈਂ ਪਿਆਰ ਵਧਾਉਣਾ ਇਹਦੇ ਨਾਲ ਲੜ ਕੇ?
ਅੱਛਾ, ਲੜੇ ਦੇ ਪਿਆਰ ਵੱਧਦਾ?
ਉਹ ਲੜਨਾ ਨਹੀਂ, ਮੈਨੂੰ ਪਤਾ ਇਹ ਦੇਖੀ ਦੂਸਰੇ ਲੜਨਾ ਕਹਿੰਦੇ ਵੀ ਵਾਲ ਪਟਾਈ ਕਰਨੀ
ਹਾਂ,
ਲੜਨ ਵਾਸਤੇ ਟੌਪਿਕ ਵੀ ਚਾਹੀਦਾ।
ਇਹਨਾਂ ਨੇ।
ਨਾ ਨਾ, ਮੈਂ ਤਾਂ ਹੁਣ ਕਹਿਣ ਲੱਗਿਆ ਤਾਂ ਵੀ ਜੇ ਜੇ ਪਿਆਰ ਵੱਧਦਾ ਹੈ ਫੜ ਲਓ ਕੁੱਤਾ ਇੱਕ ਦੂਜੇ ਦੀ।
ਆ ਤੇ ਲੈ ਆਏ ਨੀ, ਆਏ ਨੀ, ਦੇਖ ਲਓ ਇਹ ਜ਼ਿਆਦਾ ਸੀਰੀਅਸ ਕਰਦੇ ਆ, ਦੇਖ ਲਓ ਮੰਮੀ,
ਐਕਣਾ ਥੋੜਾ ਫਾਇਦਾ ਹੈ ਕਿ ਤਾਂ ਫੜਾਉਣੀ ਇੱਕ ਦੂਜੇ ਦੀਆਂ। ਹਾਂ
ਨਾ ਨਾ, ਲੜਨਾ ਕਾਹਦੇ ਵਾਸਤੇ ਮੈਨੂੰ ਐਂ ਦੱਸੋ।
ਲੜਨੇ ਦੇ ਨਾਲ ਪਿਆਰ
ਜਦ ਕੋਈ ਜਦ ਕੋਈ ਤੁਹਾਨੂੰ ਕਮੀਓ ਨਹੀਂ, ਲੜਨਾ ਕਾਹਦੇ ਵਾਸਤੇ ਆਏ ਦੱਸੋ।
ਨਹੀਂ, ਕਮੀ ਤਾਂ ਹੈ ਨਹੀਂ, ਉਹ ਤਾਂ ਅਸੀਂ ਆਪੇ
ਫੇਰ
ਲਾ
ਮੌਕੇ ਲੱਭ ਲੈਣੇ।
ਜੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਨਹੀਂ ਲੜਾਈ, ਮੇਰੀ ਗੱਲ ਸੁਣੋ।
ਮਾੜੇ ਮੋਟੇ
ਲੜਾਈ ਮੈਂ ਦੱਸਾਂ ਕਿਹੜੀ ਗੱਲ ਪਿੱਛੇ, ਮੈਂ ਦੀ ਜਿਵੇਂ ਹੁਣ ਤੁਹਾਡੇ ਕੋਲ ਕੋਈ ਗੱਲ ਲੈ ਕੇ ਆਉਂਦੀ, ਤੁਸੀਂ ਮੰਨਦੇ ਨਹੀਂ, ਫਿਰ ਇੱਧਰ ਦੀਦੀ ਨੂੰ ਕਹਿਣਾ, ਦੀਦੀ ਨੇ ਫਿਰ ਤੁਹਾਡੇ ਕੋਲ ਨੂੰ ਆਉਣਾ, ਫਿਰ ਇਹਦੇ ਕਰਕੇ ਜੇ ਇਹਨੇ ਮੈਨੂੰ ਕਹਿਣਾ ਰਵਿੰਦਰ ਮੰਨਦਾ ਨਹੀਂ, ਅਰੇ ਤੂੰ ਕਾਸੇ ਜੋਗੀ ਵੀ ਨਹੀਂ, ਤੂੰ ਮਨਾ ਲਾ, ਇਹ ਗੱਲ ਕਰਕੇ ਇਹ ਗੱਲ ਕਰਕੇ ਤੂੰ ਤਾਂ ਜੈਸਮੀਨ ਆਏ ਬੋਲੀ ਜਾਂਦੀ, ਉਹ ਬੋਲੀ ਜਾਂਦੀ, ਆਹ ਗੱਲ ਪਿੱਛੇ ਲੜਾਈ।
ਹਾਂ। ਹੂੰ ਹਾਂ। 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 ਹਾਂ ਆ
ਸੀਰੀਅਸ ਵਾਲੀ ਲੜਾਈ ਦੀ ਨਹੀਂ ਗੱਲ ਕਰਦੀ।
ਉਹ ਨੀ ਲੜਾਈ ਹੈਗੀ, ਉਹ ਥੋੜਾ ਲੜਨਾ, ਗੁੱਤਾ ਫੜेंਗੇ ਇੱਕ ਦੂਜੇ ਦੀ।
ਨਾ ਠੀਕ ਆ। ਹਾਂ, ਨਹੀਂ ਮੈਂ ਤਾਂ ਐਂ ਕਹਿੰਦਾ ਤਾ ਵੀ ਉਹ ਮੈਂ ਤਾਂ
ਦੇਖ ਲਓ ਇਹ ਆਈ ਚਾਹੁੰਦੇ ਆ ਵੀ ਗੁੱਤਾਂ ਫੜਨ, ਦੇਖ ਲੈ ਦੀਦੀ
ਲੈਣਾ ਕਾਹਦੇ ਜੋਗਾ, ਬਾਹਰ ਤਾਂ ਪਹਿਲੇ ਹੀ ਘਸੇ ਪਏ ਆ।
ਉਹ
ਉਹ ਤਾਂ ਹੱਥ 'ਚ ਨਹੀਂ ਆਉਣਾ।
ਇਹਦੇ ਹੱਥ ਸਾਰੇ ਲੜਨੇ ਨੀ, ਉਹਦੇ ਆ ਜਾਣੇ ਆ।
ਆ ਦੇ ਆ ਜਿਹੜੇ ਪਾਪਾ ਜੀ, ਇੱਕ ਮੈਂ ਕਹਿੰਦੀ ਬਾਬਿਆਂ ਦੀ ਕਿਰਪਾ, ਕਦੇ ਵਾਲਾਂ ਨੂੰ ਮੈਂ ਕੈਂਚੀ ਨਹੀਂ ਲਵਾਈ,
ਵਾਲੇ ਦੋਹਾਂ ਦੇ ਛੋਟੇ ਛੋਟੇ।
ਪਰ ਫੇਰ ਇੰਨੇ ਕੇ
ਹਾਂ,
ਅੰਨੇ
ਇੰਨੇ ਆ, ਦੇ ਲਾ।
ਹੈ ਹੀ ਐਨੇ ਕਾ ਨਹੀਂ।
ਕੇ ਆ ਚੜੀ ਜਾਂਦੇ ਆ। ਇਹ ਵੀ ਮਾਲ ਵਾਲਾ ਪਾਪਾ ਕਹਿੰਦਾ ਕਦੇ
ਨਾ ਇਹਦੇ
ਫੇਰ ਤੂੰ ਕੰਧ ਕਰ ਮੈਂ ਲਾਕਾ ਮਹਿੰਦੀ ਹੋਣੀ ਆ, ਕੰਧ ਕਰ ਘਸੀ ਜਾਂਦਾ
ਉੱਤੇ ਆਏ ਤਾਂ ਪਾਪਾ ਜੀ ਸੋਹਣੇ ਲੰਬੇ ਆ, ਹੱਥ ਚੋਣੇ ਆ।
ਆਉਂਦੇ।
ਇਹ ਇੰਨੇ ਕੇ ਮੇਰੇ ਫਿਕਰ ਨਾ ਕਰ, ਮੇਰੇ ਵੀ ਇੰਨੇ ਕੇ ਪੁੱਤ,
ਹਾਂ
ਆ ਮੰਮੀ ਨੂੰ ਤਾਂ ਪਾਪਾ ਜੀ ਪਾਰਲਰ ਨੂੰ ਲੈ ਕੇ ਜਾਂਦੇ, ਦੇਖ ਇੰਨੇ ਇੰਨੇ ਰਹਿ ਗਏ ਮੰਮੀ ਦੇ ਵਾਲ।
ਹਾਂ
ਮੇਰੇ ਵੀ ਇੰਨੇ ਨੇ ਕਿਹਾ, ਤੂੰ ਫਿਕਰ ਨਾ ਕਰ।
ਹਾਂ ਹੂੰ
ਹਾਂ, ਮੈਂ ਪਾਰਲਰ ਮੈਂ ਨਹੀਂ ਗਈ ਕਦੇ।
ਪਾਰਲਰ ਨਹੀਂ ਬੁੱਲਰ ਨਹੀਂ ਅਸੀਂ ਗਏ,
ਬਸ
ਪਾਰਲਰ ਪਾਰਲਰ ਕਿੱਥੇ ਹੁੰਦੇ ਤੇ ਪਹਿਲਾਂ ਦੇ ਟਾਈਮਾਂ 'ਚ?
ਮੰਮੀ ਨੂੰ
ਇੱਕ ਦਿਨ ਮੰਮੀ ਲੈ
ਅਸੀਂ ਤਾਂ ਦੇਖੇ ਨੀ।
ਆ ਤਾਂ ਹੁਣ ਇਹ ਸਿਆਪਾ ਛਿੜਿਆ ਪਾਰਲਰਾਂ ਦਾ ਤਾਂ।
ਕੇ ਜਾਣੀ ਆ, ਸੁਣਾ, ਇੱਕ ਦਿਨ ਮੰਮੀ ਲੈ ਕੇ ਜਾਣੀ ਆ ਹੈ, ਅੱਧੇ ਲੋਕਾਂ ਨੇ ਕਹਿਣਾ
ਹਾਂ
ਅਸੀਂ ਤਾਂ
ਬੁੜੀ ਵਿਗਾੜਤੀ, ਬੁੜੀ
ਨਾ
ਲੈ ਹਾਂ
ਵਿਗਾੜਤੀ।
ਸਿੰਦੇ ਭਾਈ ਦੇ ਵਿਆਹ ਨੂੰ ਤੇ ਮੰਮੀ ਨੂੰ ਖੜਿਆ ਸੀਗਾ ਪਾਰਲਰ,
ਅਸੀਂ ਤਾਂ ਸੂਟ ਵੀ ਜੇ ਲੈਣਾ ਇੱਕ ਛੇ ਮਹੀਨੇ ਬਾਅਦ ਲੈ ਕਰਦੇ
ਹਾਂ,
ਉਹ
ਤੇ।
ਹਾਂ, ਉਹ ਵੀ ਪਾਪਾ ਜੀ ਜਦ ਮੈਨੂੰ ਯਾਦ ਆ, ਜੇ ਕਿਤੇ ਪਿੰਡ ਮਾ ਜਦ ਕੋਈ ਆ ਜਾਣਾ ਵੀ ਪਿੰਡ ਮਾ ਅੱਗੇ ਸੂਟਾਂ ਵਾਲੇ ਆ ਜਾਂਦੇ ਤੇ ਮੰਮੀ ਹਨਾ,
ਫੇਸ਼ੀਅਲ ਕਰਾ ਕੇ ਲਿਆਂਦਾ ਮੰਮੀ ਦਾ।
ਹਾਂ, ਪਿੰਡ ਪਿੰਡ ਵਿੱਚ
ਹਾਂ,
ਐ
ਆ ਜਾਣਾ ਤਾਂ ਸੂਟਾਂ।
ਹਾਂਜੀ,
ਪਿੰਡ ਵਿੱਚੇ ਲੈ ਲੈਂਦੇ ਤੇ।
ਹੋਰ ਜਾ ਭਾਈ
ਹੋਰ ਹੋਰ
ਹੈਂ, ਹੁਣ ਤਾਂ ਜਾਓ ਜੀ ਪਹਿਲਾਂ ਪੰਜ ਸੌ ਦਾ ਤੇਲ
ਇੰਨੀ ਮਹਿੰਗਾਈ।
ਰੋਪੜ ਵੀ ਘੱਟੇ ਟਾਈਮ
ਫੂਕ ਕੇ।
ਹੋਰ
ਲੱਗਦਾ ਤੇ ਜਾਣੇ ਦਾ, ਇੱਥੇ ਹੀ ਆ
ਹਾਂ
ਛੇ ਮਹੀਨੇ ਬਾਅਦ ਲੈਣਾ, ਫਿਰ
ਜਾਂਦੇ ਤੇ।
ਹਾਂ, ਉਹ
ਕਮਾਉਂਦੇ ਵੀ ਤੁਸੀਂ ਸਾਡੇ ਖਾਤਰ ਆ।
ਆਪਣੇ ਟੱਬਰ ਨੂੰ ਨਿਆਣੇ ਨੂੰ
ਛੇ ਮਹੀਨੇ ਬਾਅਦ ਦੋ ਸੂਟ ਲੈ ਦੇਣੇ,
ਆਹੋ ਸਾਲ ਲੰਘ ਜਾਂਦਾ ਤਾ।
ਸਾਲ ਲੰਘ ਜਾਂਦਾ।
ਪਾਪਾ ਕਹਿੰਦੇ,
ਫਿਰ ਆਪਣੇ ਪੰਜ ਚਾਰ ਨਿਆਣੇ ਹੋਣੇ, ਫਿਰ ਆਪਾਂ ਨਿਆਣਿਆਂ ਦਾ ਵੀ ਦੇਖਣਾ,
ਦੋ ਸਿਆਲੇ ਦੇ,
ਹਾਂ,
ਦੋ ਸਿਆਲੇ ਦੇ, ਦੋ ਰੋਹੀ ਦੇ।
ਨਿਆਣੇ ਨੂੰ ਵੀ ਲੈ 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 ਕੇ ਦੇਣੇ।
ਕਬੀਲਦਾਰੀ ਦੇਖਣੀ ਪੈਂਦੀ।
ਹੋਰ ਉਹੀ ਸਾਰ ਲੈਂਦੇ ਤੇ ਭਾਈ,
ਪਾਪਾ ਕਹਿੰਦੇ ਪਹਿਲਾਂ ਕਹਿੰਦੇ ਹੁੰਦੇ ਤੇ ਹਰ ਕਣਕ ਨੂੰ ਦਵਾਉਂਦੇ ਹੁੰਦੇ ਤੇ ਸੂਟ, ਵੀ ਨਾਲੇ
ਹਾਂ,
ਹਾਂ, ਉਹੀ
ਉਹੀ ਕਹਿੰਦੇ।
ਕਣਕ ਭਰਾਉਣੀ, ਚਲੋ ਤੁਹਾਨੂੰ ਦੋ ਸੂਟ ਦਵਾ ਦਿੰਦੇ।
ਗੱਲ ਆ ਨਾ ਜੈਸਮੀਨ, ਪਹਿਲਾਂ ਪਹਿਲਾਂ ਸਮੇਂ ਹੋਰ ਤੇ ਹੁਣ ਤਾਂ ਵਿਆਹ ਚੌਥੇ ਐਡੀ ਦੂਰ ਦੀ ਰਿਸ਼ਤੇਦਾਰੀ 'ਚ ਹੁੰਦਾ, ਕੱਪੜਿਆਂ ਨੂੰ ਡੰਡਾ ਜਾ, ਕੱਪੜੇ ਲਿਆਓ ਜੀ ਕੱਪੜੇ।
ਜੇ ਇੱਕ ਵਾਰੀ ਸੂਟ ਲੈ ਲਿਆ ਤਾਂ ਚਾਰ ਚਾਰ ਵਿਆਹ- ਚਾਰ ਸਾਲ ਉਹੀ ਵਿਆਹ ਆਪਣਾ ਧੋ ਧੋ ਕੇ ਪਾਈ ਜਾਣਾ, ਵਿਆਹ ਵੀ ਕੱਢ ਦੇਣਾ ਉਹਦਾ।
ਨਾ ਪਾਪਾ ਜੀ, ਹੁਣ ਤੁਹਾਡੇ ਕਹਿਣ ਦਾ ਮਤਲਬ
ਹਾਂ
ਦੋ ਚਾਰ ਸੂਟ ਪਾ ਗਿਆ ਸਾਲ ਹੋਣਾ ਭਾਈ।
ਕਿਆ ਹੈ? ਹੁਣ ਦੇਖ ਲਓ ਪਾਪਾ ਜੀ ਜਾਣ ਕੇ ਰਵਿੰਦਰ ਦੇ ਨਾ ਕੰਨ 'ਚ ਪਾਉਂਦੇ ਆ ਵੀ ਇਹਨਾਂ ਨੂੰ ਸੂਟ ਨਾ ਦਵਾਓ, ਇਹਨਾਂ ਕੋਲ ਪਏ ਆ।
ਇਹ ਹੁਣ ਸਮੇਂ ਦੇਗਾ।
ਹੌਲੀ ਹੌਲੀ ਉਹਨਾਂ ਕਬੀਲਾ ਦੀ ਦਾ ਤੇ ਉਹ ਹੋਣਾ
ਹਾਂ
ਬਾਬਾ ਬਾਬਾ ਜੀ ਬਾਬਾ ਜੀ ਨੇ ਸਭ ਕੁਝ ਦੇ ਦੇਣਾ, ਟੈਨਸ਼ਨ ਨਾ ਲਓ।
ਦੱਸਣਾ।
ਚੱਲ ਹੁਣ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਵਾ।
ਚੱਲ ਕੋਈ ਨੀ, ਚਲੋ ਸਮੇਂ ਦੇ ਹਿਸਾਬ ਨਾਲ ਚੱਲਣਾ ਪੈਂਦਾ ਭਾਈ। ਹੁਣ ਵਿਆਹ ਆਇਆ ਵਾ,
ਸਮਾਂ ਅੱਗੇ ਸਮਾਂ ਹੋਰ ਤਾਂ ਹੁਣ ਹੋਰ ਹੈ।
ਹੁਣ ਜਾਣਾ ਕਿੱਥੇ ਆ?
ਵਿਆਹ ਕਰਕੇ ਹੁਣ ਚੱਲ ਮੈਂ ਵੀ ਫੇਰ ਮੈਂ ਕਿਹਾ ਚੱਲ ਕੋਈ ਨਾ ਭਾਈ ਲੈ ਲਊ, ਹੈਨਾ।
ਹੁਣ ਅੱਗੇ ਪਤਾ ਕਿਆ ਹੁੰਦਾ ਤਾ, ਅੱਗੇ ਕੋਈ ਕੱਪੜੇ ਨੂੰ ਕਹੇ ਕਰਦਾ ਤਾ, ਚਾਹੇ ਸਿੱਪੀ ਵਾਲੇ ਪਾਏ, ਚਾਹੇ ਸਤਾਰੇ ਵਾਲੇ ਪਾ ਲੈ, ਚਾਹੇ ਸਿੰਪਲ ਪਾ ਲੈ, ਉਹੋ ਜਿਹੇ
ਹੂੰ ਹਾਂ
ਸੂਟ ਮੇਰੇ ਕੋਲ ਬਥੇਰੇ ਪਏ, ਮੈਂ ਤੁਹਾਨੂੰ ਝੂਠ ਨਹੀਂ ਬੋਲਦੀ, ਪਰ
ਪਾ ਲੈ, ਕੋਈ ਦੇਖ। ਹੁਣ ਤਾਂ
ਹੂੰ
ਉਹ ਹੁਣ ਲਾਈਨਿੰਗ ਵਾਲੇ ਹੋ ਗਏ, ਤੁਹਾਨੂੰ ਪਤਾ ਗਰਮੀ ਜੀ ਕੁਛ ਸਿਹਤ ਠੀਕ ਨਹੀਂ ਰਹਿੰਦੀ, ਉਹਨੇ ਪੈਣੇ ਨਹੀਂ ਹੈਗੇ ਹੈਵੀ। ਹੁਣ ਇਹ ਨਾ ਕਹਦੇ ਵੀ ਚੱਲ ਅਲਮਾਰੀ ਪੱਟਾਂ ਤੇਰੀ, ਚੱਲ ਤੇਰੇ ਬੈੱਡ ਪੱਟਾਂ।
ਹੂੰ
ਉਹ ਤਾਂ
ਸਾਨੂੰ ਵੀ ਭਾਂਡੇ ਲੈਣ ਨੂੰ ਮਿਲਨੇ ਆ, ਕੋਈ ਨਾ ਭੈਣੇ, ਆਪਾਂ ਇਕੱਠੀਆਂ, ਟੈਨਸ਼ਨ ਨਹੀਂ ਲੈਣੀ।
ਉਹ ਤਾਂ ਮੈਨੂੰ ਵੀ ਪਤਾ ਵੀ ਉਹ ਉਹਦਾ ਮੈਨੂੰ ਵੀ ਪਤਾ ਵੀ ਉਹ ਸੂਟ ਭਾਰੇ ਆ, ਸਿਆਲ ਵਾਲੇ ਆ, ਪੈਣੇ ਨਹੀਂ।
ਸ਼ੁਕਰ ਹੈ, ਸ਼ੁਕਰ ਹੈ ਰੱਬਾ।
ਤਾਂ ਹੀ ਤਾਂ ਮੈਂ ਕਹਿ ਵੀ ਚੱਲ ਭਾਈ ਦਵਾ ਲਿਆਂਦਾ, ਹੋਰ ਹੁਣ ਕਿਆ ਕਰਨਾ।
ਮੋਰਿੰਡੇ ਜਾਣਾ ਹੈ।
ਮੋਰਿੰਡੇ ਤੇ ਲਿਆਣੇ ਆ।
ਹੂੰ।
ਕਾਹਦੇ ਰੋਪੜ ਪਸੰਦ ਨਹੀਂ ਆਉਂਦੇ? ਹਾਂ
ਆਸਾ ਆਸਾ ਦਾ ਤੇਲ ਜਾਲੂੰਗੀ।
ਯਾਰ ਨਹੀਂ ਪਾਪਾ ਜੀ, ਮੈਂ ਜਵਾਬ ਇੱਕ ਗੱਲ ਦਾ ਦੇਣਾ, ਇਹਨਾਂ ਨੇ ਚੁੱਪ ਕਰ ਜਾਣਾ।
ਉਹ ਤਾਂ ਜਾਣਨਾ ਹੀ ਹੈ।
ਪਤਾ ਕਾਤੇ?
ਹਾਂ ਹਾਂ
ਅਸੀਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਵਾਂਗੇ, ਸ਼੍ਰੀ ਕੋਤਵਾਲ ਸਾਹਿਬ,
ਠੀਕ।
ਕੋਤਵਾਲੀ ਸਾਹਿਬ, ਹਾਂ ਮੈਨੂੰ ਵੀ ਗਏ ਨੂੰ,
ਛੋਟੇ ਸਾਹਿਬਜ਼ਾਦਿਆਂ ਦੇ ਜਿੱਥੇ
ਉਹ ਰਹਿਣ ਦੇ, ਸੁੱਤਾ ਪਿਆ ਉਹ।
ਹਾਂ ਛੋਟੇ ਸਾਹਿਬਜ਼ਾਦੇ, ਹਾਂ ਉੱਥੇ ਉਹਨਾਂ ਨੂੰ ਛੋਟੇ ਸਾਹਿਬਜ਼ਾਦਿਆਂ ਨੂੰ ਜੇਲ੍ਹ 'ਚ ਰੱਖਿਆ ਤਾ।
ਜੇਲ੍ਹ ਦੇ ਵਿੱਚ ਰੱਖਿਆ ਸੀ।
ਹਾਂ।
ਮੈਂ ਵੀ ਗਏ ਨੂੰ ਮੈਨੂੰ ਬਹੁਤ ਟਾਈਮ ਹੋ ਗਿਆ, ਮੈਂ ਵੀ ਚੱਲ ਮੱਥਾ ਟੇਕ ਕੇ ਆਉਂਗਾ।
ਬੁੱਤ ਪੀਂਦਾ ਨਹੀਂ, ਸੌ ਗਿਆ।
ਤੇ ਚਲੋ ਫਿਰ ਚੱਲਦੇ ਆਂ ਜੀ,
ਦੀਦੀ ਵੀ ਕਾਫੀ ਟਾਈਮ ਤੋਂ ਕਹਿੰਦੇ ਤੇ। ਹਾਂ ਚਲੋ ਚਲੋ,
ਚਲੋ
ਫਿਰ ਮਿਲਦੇ ਆਂ ਤੁਹਾਨੂੰ ਮੋਰਿੰਡੇ ਜਾ ਕੇ।
ਗੱਡੀ ਮੈਂ ਚਲਾਉਂਗੀ।
ਹਾਂ ਫਿਰ ਤਾਂ ਪਹੁੰਚ ਗਏ।
ਕੇ ਜਾਵਾਂਗੇ
ਛੇਤੀ ਪਹੁੰਚ ਗਿਆ
ਤੇ ਸਿਰਾ ਲੱਗਦਾ ਨਹੀਂ, ਦੇਖ ਲਓ।
ਅੱਧੇ ਘੰਟੇ ਲੱਗਣਾ ਸਾਰਾ।
ਨਹੀਂ ਸਿਖਾ ਦੇਣੀ ਬਾਪਾ ਜੀ ਉਦਾਂ ਇਹਨੂੰ ਮੈਂ, ਐਂ ਤਾਂ ਮੈਂ
ਸਾਨੂੰ ਆਟੋ,
ਹਾਂ, ਹੋਰ ਸਿਖਾ ਦੇ ਭਾਈ।
ਫੜਾਈ ਆ ਦੋ ਚਾਰ ਵਾਰ। ਨਹੀਂ ਐਂ ਤਾਂ ਚਲਾ ਲੈਂਦੀ ਆ।
ਦੋ ਤਿੰਨ ਵਾਰ ਚਲਾ ਲਈ ਮੰਮੀ ਮੈਂ।
ਇਹਨੂੰ ਗੱਡੀ ਦੇ ਦੋ ਤੇ ਆਪਾਂ ਆਟੋ ਕਰ ਲਈਏ ਮੋਰਿੰਡੇ ਤੱਕ।
ਅੱਛਾ
ਨਹੀਂ, ਦੋ ਤਿੰਨ ਵਾਰ ਰਵਿੰਦਰ ਨੇ ਫੜਾ ਲਈ।
ਨਹੀਂ ਨਹੀਂ ਐਂ ਤਾਂ ਫੜਾਈ ਆ ਮੈਂ, ਚਲਾ ਲੈਂਦੀ ਆ, ਇਹੋ ਜਿਹੀ ਗੱਲ ਨਹੀਂ, ਪਰ ਹਜੇ ਥੋੜੇ
ਚੱਲ
ਮੈਂ ਬਹਿ ਜੂੰਗੀ ਪਰ ਨਿਆਣੇ ਨਹੀਂ ਬਿਠਾਉਣੇ, ਇੱਥੇ ਠੋਕੂਗੀ ਨਿਆਣੇ।
ਹਜੇ ਹਜੇ ਥੋੜੀ ਜਿਹੀ ਨਾ।
ਓਹੋ, ਹਾਲੇ
ਨਿਆਣੇ ਪਾਲਨੇ ਆ
ਨਾ ਭਾਈ,
ਮੇਰਾ ਰਵਿੰਦਰ ਕਹਿੰਦਾ ਤੂੰ ਵੀਹ ਪਰਸੈਂਟ ਸਿੱਖ ਗਈ, ਠੀਕ
ਭਾਈ।
ਹਾਂ ਨਹੀਂ ਐਂ ਤਾਂ ਐਂ ਤਾਂ
ਆ, ਹਲੇ ਬਾਕੀ ਰਹਿੰਦੀ। ਮੈਂ ਹੌਲੀ ਹੌਲੀ ਰਵਿੰਦਰ ਅੱਸੀ ਨੱਬੇ ਵਾਰ ਲੈ ਆਉਣਾ।
ਜਿਹੜੀ ਆ ਪਹੀ ਨਾ ਆਪਣੀ ਵਾਲੀ, ਇੱਥੇ ਸਿਖਾਈ ਜਾਏਗਾ, ਸਾਂਸ ਕੇ ਸਿਖਾ।
ਤੀਹ ਚਾਲੀ ਹੈ, ਐਂ ਤਾਂ ਤੀਹ ਚਾਲੀ ਪਰਸੈਂਟ ਸਿੱਖ ਗਈ ਉਹ, ਪਰ ਥੋੜਾ ਜਿਹਾ
ਹੂੰ
ਚੱਲ ਹੋ ਜਾਣੇ ਜਾਨੂੰ ਵੱਢ ਵੁੱਢ ਵਿਹਲੇ ਹੋ ਜਾਣੇ ਕਣਕਾਂ ਕੁਣਕਾਂ ਤੇ ਫਿਰ ਆਪਣਾ ਖੇਤ ਮਾ ਸਿੱਖ ਲਊਂਗੀ।
ਸੜਕ ਪਰ ਫੇਰ। ਹਾਂ ਨਹੀਂ
ਕਿਸੇ ਖੇਤ ਹੈ
ਇਹ ਕਿਰਪੈਨ ਵੀ ਚਲਾਉਣੀ ਆ। ਚਲੋ ਚਲੋ।
ਫੇਰ ਐਂ ਹੋ ਜਾਂਦਾ ਨਾ ਮੰਮੀ ਵੀ ਜਦ ਹੁਣ ਕਿਤੇ ਸੜਕ ਸੁੜਕ ਖਾਲੀ ਹੋਵੇ ਉੱਥੇ ਫੜਾਵਾਂਗੇ।
ਹਾਂ ਫੇਰ ਆ ਮੰਮੀ ਚਲਾਉਣ ਦਾ ਫਾਇਦਾ
ਹਾਂ ਸੜਕ ਪਰ
ਹਾਂ,
ਸਿੱਖਣੇ ਵਾਲੇ ਦਾ।
ਥੋੜਾ ਥੋੜਾ ਡਰ ਲੱਗਦਾ।
ਹੋਰ ਹੋਰ
ਚਲੋ ਚਲੋ, ਹੁਣ ਗੱਲਾਂ ਨਾਲ ਸਾਰਨ
ਚੱਲ ਕੋਈ ਨਹੀਂ, ਕਰ ਦੇਣੀ ਟ੍ਰੇਨਡ ਇਹ ਪਰ।
ਨਹੀਂ, ਮੈਂ ਕਹਿੰਦੀ ਵੀ ਇੱਥੇ ਪਹੀ ਚ ਆਪਣੀ ਕਹੀ ਪਹੀ ਜਿਹੜੀ ਆਹ
ਦੀ ਕੋਸ਼ਿਸ਼ ਨਾ ਕਰੋ। ਚਲੋ,
ਨਾ ਨਾ ਕਿਸੇ
ਹੂੰ ਹੂੰ ਹੂੰ
ਆਪਾਂ ਕਹਿੰਦੇ ਸੜਕ ਖਾਲੀ ਕਰਾਉਣੇ ਆ ਜੈਸਮੀਨ ਵਾਸਤੇ।
ਸਟੇਡੀਅਮ ਮਾ ਦੇਖਦਾ ਆ, ਬਾਬਿਆਂ ਦਾ ਖੇਤ ਬਥੇਰਾ ਖੁੱਲਾ,
ਇੱਕ ਉੱਥੇ ਖੜਾ ਦੇਣੇ, ਇੱਕ ਉੱਥੇ ਖੜਾ ਦੇਣੇ।
ਹਾਂ ਨਹੀਂ ਜੇ ਕਣਕਾਂ ਵੱਢ ਹੋਈ ਵੇ ਖੇਤ ਮੈਂ ਹੀ ਛੱਡ ਦੇਣੀ ਤਿੰਨ ਚਾਰ ਕਿੱਲਿਆਂ ਦੀ ਲਾਮ ਨੂੰ ਵੀ ਚਲਾਈ ਚੱਲ।
ਨਹੀਂ ਪੀਂਦਾ, ਹੁਣ ਸੁੱਤਾ ਪਿਆ, ਨੀ ਪੀਂਦਾ ਨਹੀਂ, ਸੁਣਦਾ ਨਹੀਂ।
ਆਪਣੇ ਥੋੜੇ ਖੇਤ ਮਾ
ਨਹੀਂ ਫੇਰ ਮੈਨੂੰ ਟਰੈਕਟਰ ਦੇ ਦਿਓ।
ਕੋਈ ਨਾ ਟਰੈਕਟਰ ਸਿੱਖ ਲਈ, ਟਰੈਕਟਰ ਦਾ ਤਾਂ ਕੋਈ ਰੌਲਾ ਹੀ ਨਹੀਂ।
ਤੈਨੂੰ ਸਾਰਾ
ਟਰੈਕਟਰ ਦਾ ਜਿੱਧਰ ਮਰਜ਼ੀ ਡੌਲਾਂ ਪਰ ਨੂੰ ਸਿੱਧਾ ਕਰੀ ਜਾ, ਉਹਨੇ ਕਿਹੜਾ ਰੁਕਣਾ। ਗੈਲ ਮੈਂ ਬਹਿ ਜਾਣਾ, ਉਹ ਉਹਦਾ ਐਵੇਂ ਨਹੀਂ ਆ ਨਾ ਕੋਈ ਖੇਤ ਮਾ ਛੱਡੇ ਵੇ ਤਾਂ ਵੀ ਕਿਤੇ ਵੱਜੂ।
ਪਾਪਾ ਤਾਂ ਕਹਿੰਦੇ ਕਹਿੰਦੇ ਜੇ ਟਰੈਕਟਰ ਆ ਕੇ ਤੈਨੂੰ ਗੱਡੀ ਆ ਜੂਗੀ।
ਨਹੀਂ ਵੱਜੂਗਾ।
ਹਾਂ ਟਰੈਕਟਰ ਪੱਕੀ ਗੱਲ ਆ, ਅਸੀਂ ਇੱਕ ਨਹੀਂ ਸਿੱਖੇ, ਟਰੈਕਟਰ ਆਉਂਦਾ ਤਾਂ ਮੈਨੂੰ। ਗੱਡੀ ਮੈਂ ਜਦ ਮੈਂ ਪਹਿਲੀ ਵਾਰ ਗੱਡੀ ਚਲਾਈ ਤੀ, ਮੇਰੇ ਨਾਲ ਕੋਈ ਨਹੀਂ ਤਾਂ ਬੈਠਿਆ।
ਨਾ ਪੁੱਤ।
ਹੂੰ ਹੂੰ
ਮੈਂ ਪਹਿਲਾਂ ਹੀ ਏਦੀ ਇੱਕ ਵਾਰ ਪਹਿਲੀ ਵਾਰ ਗੱਡੀ ਫੜੀ, ਬਿੰਦਰ ਆ ਕੇ ਫੜੀ ਤੀ ਵੀਰੇ ਨੂੰ ਕਹਿ ਕੇ ਦੁੱਧ ਵਾਲੀ ਮਿੰਤਾਂ ਮੁੰਤਾਂ ਕਰਕੇ, ਕੋਈ ਨਹੀਂ ਤਾਂ ਨਾਲ ਬੈਠਾ ਵਾ, ਇਦਾਂ ਹੀ ਗੇੜੇ ਦੇ ਤੇ ਰੱਖ ਕੇ। ਹੋਰ ਭਰੋਸਾ ਚਾਹੀਦਾ ਵੀ ਹਾਂ ਬਈ ਚਲਾ ਲੈਣੀ ਚੀਜ਼।
ਹੂੰ, ਸਿੱਖ ਗਿਆ ਆਪੇ ਸਿੱਖ ਗਿਆ ਤਾਂ।
ਮੈਂ ਵੀ ਤਾਂ ਤੁਹਾਨੂੰ ਕਿਹਾ ਤਾ ਨਾ ਵੀ ਮੈਂ ਚਲਾ ਲੂੰਗੀ, ਚਾਹੇ ਮੈਨੂੰ ਦਸ ਪੰਦਰਾਂ ਮਿੰਟ।
ਹਾਂ
ਹੁਣ ਚਲੋ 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 ਚਲੋ।
ਚਲੋ ਹੁਣ ਚੱਲਦੇ ਆਂ ਜੀ ਮੋਰਿੰਡੇ, ਤੁਹਾਨੂੰ ਮਿਲਦੇ ਫਿਰ ਮੋਰਿੰਡੇ ਜਾ ਕੇ, ਨਾਲੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਵੀ ਦਰਸ਼ਨ ਕਰਾਵਾਂਗੇ।
ਪੈਸੇ ਲੈ ਲਿਓ ਉੱਥੇ ਜਾ ਕੇ, ਮੁੱਕਰ ਨਾ ਜਾਇਓ ਵੀ ਪੈਸੇ ਨਹੀਂ ਹੈਗੇ।
ਕੋਈ ਨਾ ਲੈ ਲੈਂਦੇ ਪੈਸੇ। ਲਓ ਜੀ ਪਹੁੰਚ ਗਏ ਗੁਰਦੁਆਰਾ ਕੋਤਵਾਲੀ ਸਾਹਿਬ। ਵਾਹਿਗੁਰੂ ਸੱਚੇ ਪਾਤਸ਼ਾਹ।
ਅੰਦਰ ਆ ਜਾ, ਅੰਦਰ ਅੰਦਰ ਕਾਕੇ, ਇੱਧਰ ਤੇ ਆ ਜਾ, ਨਹੀਂ ਇੱਧਰ ਤੇ ਆ ਜਾ।
ਆਸਰਾ ਕੀ
ਹੈਂ? ਜਲਦੀ ਹਾਸ਼ਮੀ,
ਮਹਲਾ
ਮੂੰਹ ਚ ਨਹੀਂ ਪਾਇਆ ਕਰਦੇ।
ਪ੍ਰਸਾਦ ਕੋ ਹਰ ਪਾਵੈ ਕੈ ਮੁਖ ਨਾ ਮਾਇਆ ਹਥਿਆਰ ਸੰਸਵਾਦ ਪ੍ਰਭੂ ਕਿਰਪਾਲ।
ਮੰਮਾ ਲੈ ਜਾਊਂਗਾ ਇੱਧਰ ਆ।
ਤਾਂ ਕਾ ਅੰਤ ਨ ਪਾਰਾਵਾਰ।
ਇਹ ਲੈ ਮੱਥਾ ਟੇਕਣਾ ਆਪਾਂ ਨੇ। ਵਾਹਿਗੁਰੂ
ਆਪੀ ਗੁਪਤ ਆਪੀ ਵਾਸਾ।
ਮੱਥਾ ਟੇਕ।
ਜਾ ਕੈ ਅੰਦਰ ਹਰ ਹਰ ਸਵਾਸ, ਕਹਿ ਨ ਜਾਈ ਨਾਨਕ ਬੇਸਵਾਸ। ਰਾਗ ਕਲੀ ਮਹਲਾ ਪੰਜਵਾਂ। ਪੇਟ ਸੰਗ ਪਾਰ ਬ੍ਰਹਮ ਚਿਤ ਆਇਆ, ਸੰਤ ਦਾਸ ਸੰਤੋਖ ਮਨ ਪਾਇਆ, ਸੰਤੋਖ ਮਾਤਾ ਲਿਓ ਪੌਤ।
ਵਾਹਿਗੁਰੂ ਇਹ ਮੱਥਾ ਟੇਕਣਾ ਲੱਗੇ ਨਹੀਂ।
ਹਰ ਕਲਾ ਸੰਤੋਖ ਰਹਾਉ, ਗੁਰੂ ਸੰਤਨ ਕੈ ਬਲਿਹਾਰੀ, ਜਾ ਕੀ ਓਟ ਕਿਰਪਾ ਸੁਖ ਪਾਇਆ, ਤੇ ਕਿਰਪਾ ਧਾਰੀ ਰਹਾਉ।
ਚਾਹੀਦਾ।
ਸੰਤ ਹੋ ਚਰਨ ਧੋਏ ਧੋਏ ਪੀਵਾ, ਸੰਤ ਹੋ ਦਸ ਵੇਖ ਵੇਖ ਨਿਹਾਲਾ, ਸੰਤ ਹਮਾਰੀ ਰਹਾਉ।
ਠੀਕ ਨਾ ਜਾ, ਇੱਥੇ ਦੂਰ ਨਹੀਂ ਜਾਣਾ, ਦੂਰ ਨਾ ਜਾਣਾ।
ਸੰਤ ਹਮਾਰਾ ਰਖੈ ਪੜਦਾ, ਸੰਤ ਫਲ ਵੇਖ ਸੰਧਿਆ
ਅਸ਼ਮੀਤ ਉਰੇ ਆ।
ਉਹ ਪੈਸੇ ਮੂੰਹ ਚ ਪਾ ਦੇ।
ਖਾਈ ਤੇ।
ਕਿੰਨੇ ਸੂਟ ਦਵਾਉਂਗਾ?
ਕਹ ਦੋ ਪੰਜ।
ਠੀਕ ਆ, ਫਿਰ ਮੈਂ ਲੈ ਲੈਣੀ ਆ, ਹਨਾ? ਤੇਰਾ ਨਾਮ ਕੀ ਹੈ? ਕੀ ਹੈ ਤੇਰਾ ਨਾਮ? ਕੀ ਹੈ
ਦਸ ਨਾ ਕੀ ਆ ਪੁੱਤ?
ਤੇਰਾ ਨਾਮ? ਕੀ ਹੈ? ਨੇਮ ਕੀ ਹੈ ਤੇਰਾ?
ਬਾਜ ਪੰਗੂ।
ਅੱਛਾ, ਅਸੀਂ ਅੰਦਰ ਜਾ ਕੇ ਕਹਿ ਦੇਣਾ ਸਾਨੂੰ ਬਾਜ ਨੇ ਭੇਜਿਆ ਜੀ, ਅੱਜ ਪੈਸੇ ਦਊਗਾ ਹਨਾ?
ਹਾਂ, ਕਹਿ ਦੇ ਦੂ, ਮੇਰਾ ਪਾਪਾ ਦੇ ਦੂਗਾ ਕਹਿ, ਹਨਾ?
ਪਾਪਾ ਦੇ ਦੂ।
ਹਾਂ।
ਠੀਕ। ਤੇਰੇ ਪਾਪਾ ਦਾ ਨਾਮ ਕੀ ਫਿਰ? ਅੰਦਰ ਤਾਂ ਪੁੱਛਣਾ ਵੀ ਤੇਰੇ ਪਾਪਾ ਦਾ ਨਾਮ।
ਗਿਆ।
ਕਹਿ ਮਨਪ੍ਰੀਤ ਭੰਗੂ।
ਕਿੱਥੇ ਨੂੰ ਕਿੱਥੇ ਨੂੰ ਗਿਆ ਪਾਪਾ?
ਇੱਧਰ ਨੂੰ ਗਿਆ।
ਇੱਧਰ ਨੂੰ ਗਿਆ ਏ। ਚੱਲ ਅਸੀਂ ਲੱਭ ਕੇ ਲੈ ਕੇ ਆਈਏ ਤੇਰੇ ਪਾਪਾ ਨੂੰ। ਭੇਜੀਏ ਵੀ ਬਾਜ ਬੁਲਾਉਂਦਾ ਹਨਾ।
ਕਹਿ ਭੇਜ ਦੋ ਹਨਾ, ਕਹਿ ਭੇਜ ਦੋ, ਮੈਨੂੰ ਭੁੱਖ ਲੱਗੀ, ਪਾਪਾ ਨੂੰ ਭੇਜ ਦੋ।
ਤੇ ਜੂਸ ਮੰਗਾ ਕੇ ਰੱਖ, ਅਸੀਂ ਤੇਰੇ ਪਾਪਾ ਨੂੰ ਲੱਭ ਕੇ ਲੈ ਕੇ ਆਉਣੇ ਆ। ਠੀਕ ਆ? ਨਾ ਨਾ।
ਆ ਆ ਗਈ ਭੂਈ।
ਲਓ ਜੀ, ਕੱਪੜਾ ਹੀ ਕੱਪੜਾ ਉਰੇ ਚਾਰੇ ਪਾਸੇ, ਜਿੱਧਰ ਨੂੰ ਵੀ ਨਿਗਾਹ ਮਾਰ ਲਓ ਕੱਪੜਾ ਹੀ ਕੱਪੜਾ। ਪਰ ਜੋ ਮਰਜ਼ੀ ਲੈ ਲਓ ਬਾਈ ਜੀ ਉਰੇ ਤੋਂ, ਚਾਹੇ ਸੂਟ ਲੈ ਲਓ, ਗੱਦੇ ਲੈ ਲਓ, ਕੰਬਲ ਲੈ ਲਓ, ਬੈੱਡ ਸ਼ੀਟਾਂ ਲੈ ਲਓ, ਪਰਦੇ, ਤਕਰੀਬਨ ਉਰੇ ਤੁਹਾਨੂੰ ਸਾਰਾ ਕੁਛ ਹੀ ਮਿਲ ਜਾਣਾ ਹੈ ਨਾ ਜੀ। ਆਹ ਕੰਬਲ ਦੇਖ ਲਓ ਕਿੰਨੇ ਵਧੀਆ ਵਧੀਆ, ਪੈਂਟ ਸ਼ਰਟਾਂ, ਲੋਅਰਾਂ, ਮੈਟ ਪਏ ਆ। ਮਤਲਬ ਕੋਈ ਇਹੋ ਜਿਹਾ ਸਮਾਨ ਹੈ ਨਹੀਂ ਜਿਹੜਾ ਉਰੇ ਤੋਂ ਤੁਹਾਨੂੰ ਨਾ ਮਿਲੇ, ਜਿੱਥੇ ਤੱਕ ਮੈਨੂੰ ਲੱਗਦਾ। ਆਹ ਗਲੀਚੇ ਗਲੂਚੇ ਪਏ ਆ ਜਿਹੜੇ ਆਪਣਾ, ਟੈਚੀਆਂ ਪਈਆਂ ਜੀ, ਹੈਂ, ਆਹ ਬੱਚਿਆਂ ਦੇ ਬੈਗ ਪਏ ਆ, ਆਹ ਹੈਂਡ ਬੈਗ ਪਏ ਆ ਜੀ। ਜੋ ਮਰਜ਼ੀ ਕਹਿ ਲਓ ਤੁਸੀਂ, ਉਰੇ ਤੋਂ ਸਾਰਾ ਕੁਛ ਤੁਹਾਨੂੰ ਮਿਲ ਜਾਣਾ ਜੋ ਤੁਹਾਨੂੰ ਚਾਹੀਦਾ ਹੋਇਆ। ਹਾਂਜੀ, ਪੈਂਟਾਂ, ਸ਼ਰਟਾਂ, ਜਾਕਟਾਂ, ਕੋਟੀਆਂ। ਬਾਕੀ ਹੁਣ ਮੈਂ ਤੁਹਾਨੂੰ ਆਪਣੀ
Welcome sir, welcome.
ਫੌਜ ਨਾਲ ਮਿਲਾਉਂਦਾ। ਮਿਲੋ ਜੀ ਸਾਡੀ ਫੌਜ ਨਾਲ। ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਆਈਆ ਟੋਪੀ ਮੇਰੇ ਪੁੱਤ ਨੇ ਵੀ ਲੈ ਲਈ ਆ ਇੱਕ।
ਕਿੰਨਾ ਸੋਹਣਾ ਲੱਗਦਾ।
ਉਹ ਕਹਿੰਦੀ ਮੇਰੇ ਸਿਰ ਤੇ ਪਾਓ।
ਹਾਂ ਪੁੱਤ, ਟੋਪੀ ਤੇਰੇ ਤਾਂ ਬਹੁਤ ਬੜੀ ਆ ਇਹ।
ਪਰ ਕਿੰਨੀ ਗਰਮੀ ਆ।
ਹੈਂ, ਲੈ ਦੁਬਾਰਾ ਪਾ ਕੇ ਦੱਸ।
ਲੈ ਤਾਂ ਮੈਂ ਤਾਂ ਨਹਾਉਂਗੀ ਨਹਾਉਂਗੀ ਮੈਂ ਤਾਂ।
ਮੈਂ ਰੱਖ ਦਿੱਤੀ, ਕਹਿੰਦੀ ਮੈਨੂੰ ਦੇ ਦੇ ਵੀ ਮੈਂ ਪਾਣੀ ਆ ਸਿਰ ਤੇ।
ਹਾਂ, ਮੈਂ ਵੀ
ਉਹ ਹੱਥ ਹੱਥ ਕਰਕੇ ਕਹਿੰਦੀ ਹੋਈ ਤੂੰ ਵੀ ਲੈ ਮੰਮਾ।
ਕਹਿੰਦੀ ਤੂੰ ਵੀ ਲੈ ਲੈ।
ਤੂੰ ਵੀ ਲੈ ਲੈ, ਤੂੰ ਵੀ ਲੈ ਲੈ ਪੁੱਤ, ਤੋ ਟੋਪੀ ਲਓ।
ਗਰਮੀ ਲੱਗਦੀ।
ਲੈ ਲੈ, ਖੁਸ਼ ਹੋ ਗਈ।
ਚਲੋ ਚੱਲੀਏ ਹੁਣ।
ਲਓ ਜੀ, ਇੱਧਰ ਸਿਆਲ ਦਾ ਸਮਾਨ ਆ, ਲੇਡੀਜ਼ ਦੀਆਂ ਜਾਕਟਾਂ।
ਚੱਲ ਉੱਪਰ ਰੱਖ ਦੇ ਇਹਨੂੰ। ਨਾ ਕਹਿੰਦੀ ਇਹ ਨਹੀਂ ਦਿੰਦੀ।
ਤੇ ਆਹ ਜੈਸਮੀਨ, ਇਹਨਾਂ ਨੂੰ ਕਿਆ ਕਹਿੰਦੇ ਆ?
ਪਲੀਜ਼।
ਬਲੇਜ਼ਰ। ਹਾਂ, ਬਲੇਜ਼ਰ ਬਾਸਕਟਾਂ।
ਬਾਹਰ ਵਾਲੇ ਜ਼ਿਆਦਾ ਆਉਂਦੇ ਨਾ ਉਰੇ, ਉਹਨਾਂ ਨੇ ਮੋਟੇ ਰੱਖੇ ਵੇ।
ਹਾਂ, ਤੇ ਲਓ ਜੀ, ਉਰੇ ਇਹੋ ਜਿਹਾ ਮੈਨੂੰ ਲੱਗਦਾ ਨਹੀਂ ਜੈਸਮੀਨ ਕੋਈ ਸਮਾਨ ਜਿਹੜਾ ਨਾ ਮਿਲੇ, ਹਨਾ?
ਹੂੰ ਹੂੰ
ਹੈਂ, ਮੈਂ ਕਿਹਾ ਉਰੇ ਇਹੋ ਜਿਹਾ ਸਮਾਨ ਕੋਈ ਹੈ ਨਹੀਂ ਜਿਹੜਾ ਨਾ ਮਿਲੇ। ਬੈਗ, ਲੋਅਰਾਂ, ਅਟੇਚੀਆਂ।
ਕਿੰਨਾ ਸੋਹਣਾ।
ਉਹ ਦੇਖ ਕੱਲੀ ਸ਼ਾਪਿੰਗ ਕਰਦੀ ਫਿਰਦੀ ਉੱਧਰ ਨੂਰ।
ਉਹ ਆ ਜਾ ਭਾਈ ਮੈਡਮ ਨੂਰੂ ਆ ਜਾ, ਸਾਡੀ ਇੱਕ ਤਾਂ ਆਹ ਪਟਵੀਜਣਾ ਜਾਣੀ ਸਾਡਾ ਟਿਕਦਾ ਜੀ।
ਚੱਲ ਚਲੋ ਚਲੋ ਚਲੋ,
ਇਹ ਉਰੇ ਆ ਕੇ ਕਦੇ ਉਧਰ ਨੂੰ ਲੈ, ਹੁਣ ਇੱਧਰ ਨੂੰ ਤੁਰ ਪਈ। ਉਰੇ ਆ ਜਾ, ਕਿੱਧਰ ਨੂੰ ਹੋਈ ਵੀ ਹੁਣ, ਇੱਧਰ ਚੱਲ ਆ ਜਾ ਇੱਧਰ, ਦਾਦੀ ਆ ਗਈ।
ਉਧਰ ਬਿੱਲੀ ਆ ਜਾਣੀ। ਚਲੋ
ਲਓ ਜੀ
ਦੇਖ ਲਓ
ਉਰੇ ਜੋ ਮਰਜ਼ੀ ਦੇਖ ਲਓ, ਦੇਖਣੇ ਦਾ ਕੋਈ ਮੁੱਲ ਨਹੀਂ ਆ, ਪਰ ਜ਼ਿਆਦਾ ਮੇਰੇ ਕੋਲ ਪੈਸੇ ਹੈ ਨਹੀਂ, ਲੈ ਨਹੀਂ ਸਕਦੇ। ਅੱਜ ਗਲਾ ਜਿਹਾ ਖਰਾਬ ਹੋਇਆ ਬਾਈ।
ਇਹਦੀ ਆ।
ਉਹ ਦੇਖੋ ਉੱਧਰ ਮੈਡਮ, ਉਹਦੇ ਮਗਰ ਮਗਰ ਚਲੋ ਮੈਡਮ ਦੇ, ਉਹ ਦਿਖਾਣ ਤਾਂ ਇਹ ਰਹੀ ਆ ਤੁਹਾਨੂੰ ਕਿਆ ਲੈਣਾ ਤੁਸੀਂ। ਉਹ ਐਂ ਪੁੱਛਦੀ ਵੀ ਕਿਆ ਲੈਣਾ।
ਹਾਂ, ਆਓ ਇੱਧਰ ਨੂੰ ਆਓ, ਕਹਿੰਦੀ ਰਾਹ ਇੱਧਰ ਨੂੰ ਜਾਂਦਾ ਈ।
ਹਾਂ ਨਹੀਂ ਇੱਧਰ ਨੂੰ ਆਓ ਭਾਈ। ਲਓ ਜੀ ਉਰੇ ਪੱਗਾਂ ਹੋ ਗਈਆਂ, ਕੁੜਤੇ ਪਜਾਮੇ ਹੋ ਗਏ ਜੀ,
ਕੁੜਤਾ ਪਜਾਮਾ
ਤੇ
ਕੌਣ ਉਰੇ
ਨੂਰੇ
ਜੋ ਮਰਜ਼ੀ ਉਰੇ ਤੋਂ ਲੈ ਲਓ।
ਤੁਹਾਨੂੰ ਪਤਾ ਕਿਆ ਚੀਜ਼ ਲੈਣੀ ਹੈ? ਨੂਰ ਤੋਂ ਪੁੱਛੋ।
ਹਾਂ ਇਹਨੂੰ ਪੁੱਛੋ, ਇਹੀ ਮੈਡਮ ਨਹੀਂ ਘੱਟ,
ਕਹਿੰਦੀ ਆ ਜਾਓ ਉਧਰ ਨੂੰ ਜੀ।
ਟੋਟਲੀ ਸਾਰਾ ਸਮਾਨ ਮਿਲਦਾ ਜੀ ਉਰੇ ਤੋਂ, ਜੋ ਮਰਜ਼ੀ।
ਨੂਨੇ ਆ ਜਾ ਪੁੱਤ।
ਲੈ ਕੇ ਆਈ ਫਿਰ ਮੈਂ ਵਧੀਆ ਜਗ੍ਹਾ, ਵਧੀਆ ਜਗ੍ਹਾ ਲਈ।
ਹੂੰ ਹਾਂ ਬਿਲਕੁਲ ਬਿਲਕੁਲ।
ਵੈਰੀ ਗੁੱਡ ਜੈਸਮੀਨ, ਕਿਸੇ ਨੇ ਨਹੀਂ ਦੇਣੀ।
ਹੂੰ ਜਦ ਮੈਂ ਦੇ ਦਿੰਦਾ ਥਾਪ, ਆ ਜਾ।
ਮੈਂ ਤਾਂ ਰਹਿਣ ਦੋ।
Very good, very good.
ਹਾਂ ਹਾਂ
ਚਲੋ ਚੱਲੀਏ, ਚਲੋ
ਆ ਜਾਓ ਇੱਧਰ, ਆ ਜਾਓ ਇੱਧਰ।
ਚਲੋ ਚੱਲੀਏ।
ਲਓ ਜੀ ਸ਼ਰਟਾਂ ਉਰੇ, ਸ਼ਰਟਾਂ ਹੀ ਆ,
ਹਾਂਜੀ, ਸ਼ਰਟਸ।
ਪਜਾਮਾ ਕੁੜਤਾ ਈ।
ਸ਼ਰਟਾਂ ਮਿਲ ਜਾਂਦੀਆਂ ਜੀ ਉਰੇ ਡੱਬੇ ਵਾਲੀਆਂ।
ਉਹ ਆ ਜਾ, ਆ ਜਾ।
ਕੱਪੜਾ ਸ਼ਰਟਾਂ ਦਾ
ਨੂਰੂ
ਤਿਆਰ ਨਹੀਂ ਹੋਈਆਂ ਵੀ, ਤਿਆਰ ਹੋਈਆਂ ਵੀ ਵੀ ਹੋਊਗੀਆਂ ਵੈਸੇ। ਬਹੁਤ ਜ਼ਿਆਦਾ ਸਮਾਨ ਆ ਜੀ ਉਰੇ ਤਾਂ, ਕਿਆ ਕਿਆ ਦੇਖੀ ਜਾਵੇ ਬੰਦਾ ਕਿੱਥੇ ਤੱਕ। ਇੱਧਰ ਬੈੱਡ ਸ਼ੀਟਾਂ ਹੈ ਜੀ,
ਫਰੋਕ ਕਿੰਨੀਆਂ ਸੋਹਣੀਆਂ ਜੀ।
ਇੱਧਰ ਆ ਗਈਆਂ ਜੀ ਬੱਚਿਆਂ ਦੀਆਂ ਫਰੋਕਾਂ।
ਚਲੋ ਚਲੋ, ਬੱਚਿਆਂ ਦੀ ਸ਼ਾਪਿੰਗ ਕਰੀਏ।
ਲਓ ਭਾਈ,
ਮੇਰੇ ਨੂਰੇ ਨੇ ਵੀ ਤਾਂ ਪਾਉਣਾ ਪੁੱਤ ਵਿਆਹ ਤੇ,
ਹਾਂ
ਗਰਮੀ ਬਹੁਤ ਹੋ ਜਾਣੀ ਬੁੱਧੀ ਨਾਲ ਨਾਲ।
ਨੂਰੇ ਕੋਲ ਤਾਂ ਇੰਨੇ ਕੱਪੜੇ ਆ ਦੱਸ ਹੈਂ।
ਉਹ ਵੀ ਥੋੜਾ ਪੁੱਤ
ਲਓ ਜੀ ਬੱਚਿਆਂ ਦਾ ਸਮਾਨ ਭਾਈ।
ਉਹ ਤਾਂ ਮੰਗਣੇ ਨੂੰ ਪਾਈ ਵੀ।
ਵੀ ਕਿੰਨੀ ਸੋਹਣੀ ਆ, ਮੰਮੀ ਦੇ ਨਾਲ ਚੁੰਨੀ ਵਾਲੀ ਚੱਕੀ।
ਅੱਛਾ ਆਹ
ਮੰਮੀ ਆਪਣੇ ਚੁੰਨੀ ਦੇ ਨਾਲ ਮੈਚਿੰਗ ਕਰਦੀ ਆ ਭਾਈ। ਹਾਂ ਸੋਹਣੀ ਆ ਨਾ
ਆ ਇਹ ਤਾਂ ਬਹੁਤ ਬੜੀ ਹੈ।
ਉਹ, ਇਹ ਤਾਂ ਬਹੁਤ ਬੜੀ, ਇਹ ਤਾਂ ਆਉਣੀ ਨੂਰੂ ਦੇ ਘੱਟੋ ਘੱਟ ਬੱਚੇ ਲੁੱਕ ਗਈ ਸਾਰੀ, ਉਹ ਤਾਂ ਹਜੇ ਡਰੀ ਹੋ
ਜਦ ਥੋੜੀ ਜਿਹੀ ਬੜੀ ਹੋ ਜੀ ਫੇਰ ਲੈ ਆਉਣੀ।
ਨੂਰ ਇੱਧਰ ਨੂੰ ਮੂੰਹ ਕਰੀ, ਇੱਧਰ ਨੂੰ ਮੂੰਹ ਕਰੀ ਪੁੱਤ, ਇੱਧਰ ਨੂੰ ਆਈ।
ਜਾਂਦੀ ਇਹਨੂੰ ਦੇਖ ਕੇ।
ਹੁਣ ਨਹੀਂ ਆਉਣਾ।
ਇਹ ਤਾਂ ਹਜੇ ਆਉਣੀ ਆ ਨੂਰੂ ਦੇ ਘੱਟੋ ਘੱਟ ਵੀ,
ਅੱਛਾ
ਦਸ
ਹਾਂ
ਨਾ ਨਾ
ਦਸ ਸਾਲ
ਮੈਂ ਕਹਿੰਦਾ ਦਸ ਸਾਲ ਦੀ ਹੋ ਜੂਗੀ ਜਦ।
ਦਸ ਸਾਲ ਦੀ ਹੋ ਜੂਗੀ, ਹੋ ਗਈ।
ਨਾ ਨਹੀਂ, ਆ ਦੇਖ ਕਿੱਥੇ ਗਿਆ
ਦਿਖਾਇਓ ਤਾਂ ਇੱਧਰ ਨੂੰ, ਸਿੱਧੀ ਤਾਂ ਕਰੋ ਉਹਨੂੰ ਉੱਪਰ। ਹਾਂ ਹੁਣ ਹੋਈ ਸਿੱਧੀ।
ਉਹ ਦੇਖਾ।
ਹਾਂ
ਦੀਦੀ ਕਿਵੇਂ ਕੱਢ ਜਾਂਦੀ ਆ।
ਵਧੀਆ ਹੈ।
ਨੂਰ ਨੂੰ ਲੁਕਾਉਣਾ ਸੀਗਾ, ਨੂਰ ਤੇ ਗਈ ਇੱਧਰ ਨੂੰ।
ਪਾਣੀ
<laughs>
ਨੂਰ ਨੂੰ ਲੁਕਾਉਣਾ ਸੀਗਾ, ਨੂਰ ਤੇ ਗਈ ਇੱਧਰ ਨੂੰ।
ਪਾਣੀ ਪਾਣੀ।
ਲਓ ਜੀ, ਫਰੋਕਾਂ ਹੀ ਫਰੋਕਾਂ ਇੱਧਰ, ਮਤਲਬ ਸਾਰਾ ਫਰੋਕਾਂ ਵਾਲਾ ਹੀ ਆ ਸਿਸਟਮ
ਇਹ ਤਾਂ ਫਰੋਕਾਂ
ਇਹ ਦੂਆ ਏ।
ਵਿੱਚ।
ਫਰੋਕਾਂ ਨਹੀਂ ਹੁੰਦੀਆਂ ਸਰ, ਫਰੋਕਸ ਹੁੰਦੀਆਂ, ਫਰੋਕਸ।
ਫਰੋਕਸ ਭਾਈ, ਹੁਣ ਤੂੰ ਜ਼ਿਆਦਾ ਪੜ੍ਹੀ ਲਿਖੀ ਆ ਹੈਂ।
ਹੁਣ ਇਹ ਮੈਨੂੰ ਕਹਿੰਦੇ ਤੇ ਹਾਲੇ ਤਾਂ ਨੰਬਰ ਪੁਆਇੰਟਾਂ ਪਰੇ ਪਾਸ ਹੋਈ ਹੈ।
ਹੈਂ ਅਸੀਂ ਅਹ ਅਸਲ ਵਿੱਚ ਨਾ ਅ-
ਹਾਂ, ਚੱਲਦਾ ਵਿੱਚ ਇਹ ਕਹਿੰਦੇ।
ਪੰਜਾਬੀਆਂ ਦੀ ਫਰਾਕ ਕਹਿੰਦੇ ਨੇ।
ਫਰਾਕਾਂ ਕਹਿੰਦੇ ਦੀਦੀ।
ਹਾਂ,
ਨਾਈਟ ਸੂਟ।
ਦੀਦੀ ਮਾੜਾ ਜਿਹਾ ਮੁੰਡੇ ਨੂੰ ਦਿਖਾਓ,
ਭਾਈ, ਮੈਂ ਤਾਂ ਸੋ ਸਾਹਮਣੇ ਦੇਖੂੰਗੀ।
ਮੰਮੀ ਤੁਸੀਂ ਵੀ ਹੋ
ਮਾੜਾ ਜਿਹਾ ਹੱਥ ਲਾ ਕੇ ਤੁਹਾਨੂੰ ਜ਼ਿਆਦਾ ਪਤਾ ਵੀ ਤੁਹਾਨੂੰ ਪਤਾ ਲੱਗ ਜੂ ਕੁਛ। ਹਾਂ,
ਨੂਰੂ ਦਾ ਖਿਆਲ ਕਿੱਥੇ ਬਈ?
ਨੂਰ ਇੱਧਰ ਹੀ ਫਿਰਦੀ ਆ, ਉਹ ਫਿਰਦੀ ਉੱਧਰ।
ਹੂੰ।
ਇਹ ਚੁੰਨੀ ਆ।
ਹਾਂ, ਕਲਰ ਬਹੁਤ ਸੋਹਣਾ।
ਮੈਨੂੰ ਤਾਂ ਸਾਰੇ ਹੀ ਸੂਟ ਸੋਹਣੇ ਲੱਗ।
ਸਾਰੇ
ਅੱਜ ਸਰਦਾਰ ਜੀ ਕਿੰਨੇ ਕੁ ਦਵਾਉਣੇ ਆ ਤੁਸੀਂ ਪਹਿਲਾਂ ਮੈਨੂੰ ਐਂ ਦੱਸ ਦਿਓ ਅੱਜ।
ਸਾਰੇ ਲੈ ਲੈ।
ਲੈ, ਇੱਕ ਇੱਕ ਸੂਟ ਲੈ ਲਓ, ਹੋਰ ਕਿੰਨੇ ਲੈਣੇ ਆ?
ਨੂਰੂ, ਇੱਧਰ ਆ ਜਾ ਪੁੱਤ।
ਗਿਆਰਾਂ ਗਿਆਰਾਂ।
ਗਿਆਰਾਂ ਗਿਆਰਾਂ।
ਆ ਜਾ ਪੁੱਤ।
ਗਿਆਰਾਂ ਗਿਆਰਾਂ ਸੂਟ ਕਰੇ।
ਨੂਰੂ,
ਲਓ ਜੀ, ਨੂਰੂ ਵੀ ਆ ਗਿਆ ਵਿੱਚ। ਨੂਰੂ ਵੀ ਦੇਖੂਗਾ ਹੁਣ ਸੂਟ।
ਉਹ ਪੁੱਤ, ਤੂੰ ਪਾਰੀਆਂ ਨਾ ਕਰੀ, ਜਿਹਨੇ ਰੋਣ ਲੱਗ ਜਾਣਾ। ਹਟ ਜਾ, ਬਸ ਕਰ ਹੁਣ।
ਆ ਜਾ ਇੱਥੇ, ਆ ਜਾ ਮੇਰੇ ਕੋਲ, ਉਰੇ ਆ ਜਾ।
ਆਹ ਤਾਂ ਰਹਿਣ ਦਿਓ, ਆਹ ਥੋੜਾ ਜਿਹਾ ਓਏ ਇਹ ਜਿਹੀ ਦਿਖਾਓ।
ਦੂਸਰਾ ਕਲਰ
ਦੇਖੋ ਆ ਲਾਈਟ ਲਾਈਟ ਜੇ ਐਨ ਮਤਲਬ ਸੋਹਣੇ ਜਿਹੇ ਲੱਗ
ਲੈ ਲੈ।
ਨੂਰੂ ਨੂਰੂ ਆ ਦੇਖ ਲੈ ਕਿੱਦਾਂ ਪਾਰੀਆਂ ਕਰਦੀ ਆ
ਰਹੇ ਸੂਟ, ਐਦਾਂ ਦੀ ਚੀਜ਼ ਦਿਖਾਓ। ਹਾਂ ਹਾਂ, ਐਦਾਂ ਦੇ ਨਵੇਂ ਨਵੇਂ।
ਪੁੱਤ, ਰੋਣ ਲੱਗ ਜਾਊਗਾ।
ਮੈਂ ਤਾਂ ਪੀਣਾ ਨਹੀਂ, ਮੈਨੂੰ ਤਾਂ ਪਾਣੀ ਉਹ ਦੇ ਦਿਓ।
ਇਹ। ਆ ਦੇ
ਆ ਇੱਧਰ ਦੇ ਦਿਓ ਸਾਨੂੰ।
ਚਲੋ।
ਪਾਰੀਆਂ ਦੇਖ, ਉਹਦੇ ਬੂਟ ਨਾ ਮਾਰ ਦੇਵੇ।
ਨੂਰੇ,
ਹਾਂ ਪੁੱਤ, ਮਾਮਾ ਨਹੀਂ ਹੈਗਾ, ਪੀਊਂਗਾ
ਆ ਵੀ ਸੋਹਣਾ ਹੈ, ਮਾਈ ਫੇਵਰਟ ਪਿੰਕ ਕਲਰ।
ਪੁੱਤ।
ਪਰੇ ਹੋ ਜਾ, ਪਰੇ ਕਾਕੇ ਦੇ।
ਆ ਗਈ।
ਸਾਰੇ ਫਾਈਨਲ ਹੈ। ਹੁਣ ਸਰਦਾਰ ਜੀ ਨੇ ਜੇਬ ਖਾਲੀ ਕਰਨੀ ਪੈਣੀ ਆ, ਉਹ ਪਤਾ ਨਹੀਂ ਕਿੰਨੀ ਕੁ ਕਰੂੰਗੇ।
ਓਏ ਨੂਰੇ,
ਐਨੇ ਪਹਿਲਾਂ ਦੇਖ ਰਹੇ ਆ।
ਦੇਖ ਲਓ ਆਪਣੀ ਪਸੰਦ ਭਾਈ ਤੁਸੀਂ। ਹੂੰ
ਤੇ ਚੜ ਗਈ।
ਮੱਟੂ ਜਿਹਾ ਇਹੀ ਨਹੀਂ ਖੜਦਾ ਸਾਡਾ।
ਸੁਣਦੇ ਨਹੀਂ।
ਉਹ ਗਿਰ ਗਈ ਉਹਦੇ ਨਾਲੇ ਚਾਰ ਵਾਰ ਗਿਰ ਲਈ ਉਹਰੇ,
ਅੱਡਾ ਆ ਮੰਗੂ
ਆ ਜਾਂ
ਫੇਰ ਨਹੀਂ ਹਟਦੀ।
ਨੂੰ ਨਾ ਡਾਰਕ ਡਾਰਕ ਕਲਰ ਦੇਖੋ ਕਿੱਦਾਂ ਦਿਖਦਾ।
ਤੈਨੂੰ ਕਹਿੰਦੀ ਨਾ ਜਾ ਉਧਰ ਨੂੰ।
ਹੂੰ
ਉਹ ਵੀ ਕਹਿੰਦਾ ਸੂਟ ਲੈ ਦੋ।
ਆ ਵੀ ਨਵੀਂ ਚੀਜ਼ ਆ ਹਨਾ ਦੀਦੀ?
ਹੂੰ
ਪੀ ਲੈ, ਪੀ ਕੇ ਤੇ ਦੇਖ।
ਸਾਰੇ ਨਵੇਂ ਨਵੇਂ ਸੂਟ ਆ ਵੈਸੇ, ਕੋਈ ਉਹ ਨਹੀਂ ਹੈਗਾ।
ਇੱਧਰ ਹੋ ਜਾ ਪੁੱਤ।
ਹੂੰ
ਅਲੱਗ ਅਲੱਗ ਡਿਜ਼ਾਈਨ।
ਮੰਮੀ ਆ ਦੇਖ
ਓਏ ਫੇਰ ਚੱਲਿਆ ਉਧਰ ਨੂੰ।
ਹੋ ਜਾ। ਇਹਨਾਂ ਦੀ ਭੈਣ ਭਰਾਵਾਂ ਵੀ ਦਿਖਾ ਦਿਓ ਵੀ, ਮਤਲਬ ਇੱਕ ਸੂਟ ਦੇ ਵਿੱਚ ਜਿਵੇਂ ਹੁਣ ਚਾਰ ਸੂਟ ਪਏ ਹੁੰਦੇ ਆ, ਉਹਨਾਂ ਦੇ ਰੰਗ ਡਿਫਰੈਂਟ ਡਿਫਰੈਂਟ ਹੁੰਦੇ ਆ ਹਨਾ, ਉਹ ਵੀ ਚੀਜ਼ ਦਿਖਾ ਦਿਓ।
ਬੰਡਲ ਲਿਆ।
ਕੁਛ ਮੈਨੂੰ ਥਾਨ ਦੇ ਵਿੱਚੋਂ ਵੀ ਦਿਖਾ ਦਿਓ, ਘਰ ਨੂੰ ਗਰਮੀਆਂ ਨੂੰ ਪੈਣ ਨੂੰ ਕੰਮ ਆ ਜਾਣਗੇ।
ਇਹ ਦਿਖਾ ਦੂੰ।
ਹਾਂ ਵੀ ਸੋਹਣਾ ਹੈ ਜੀ। ਸਾਨੂੰ ਵੀਰੇ ਨੇ ਵਧੀਆ ਆਂਟੀ ਦਿੱਤੇ ਆ, ਬਹੁਤ ਸੋਹਣੇ ਸੂਟ ਦਿਖਾ ਰਹੇ ਆ।
ਇਹਦੇ ਨਾਲ ਨਾ ਬੰਡਲ ਲੈ ਕੇ ਆਓ।
ਆ ਲਓ ਜੀ, ਆਹ ਸੁੱਟਾ ਤੁਹਾਡੇ ਕੋਲ।
ਹਾਂ ਜਿੱਦਾਂ ਆਹ ਹੈ।
ਆਹ ਪਿੱਛੇ ਪਏ ਆ ਦੋ, ਉਹ ਨੀਚੇ ਪਿਆ।
ਨੂਰ
ਰੁਕਿਓ, ਖੋਲਿਓ ਨਾ ਜੀ।
ਇੱਧਰ ਆਓ।
ਇਹ ਇੱਕੋ ਇੱਕੋ ਉਹਦੇ ਆ ਹਨਾ, ਇਹ ਦਿਖਾਇਆ ਮੈਨੂੰ, ਖੋਲਿਓ ਨਾ।
ਆ ਦਊਂਗਾ ਜੀ ਪਾਣੀ।
ਹਾਂ ਪਾਣੀ ਮੰਮੀ ਫੜਿਓ, ਇੱਕ ਗਲਾਸ ਫੜ ਲਓ ਬਸ ਪਾਣੀ ਦਾ।
ਆ ਜਾ ਇੱਧਰ ਆ ਜਾ, ਉਧਰ ਬਿੱਲੀ ਬੈਠੀ, ਬਿੱਲੀ ਬਿੱਲੀ ਆ ਜਾ।
ਆ ਦੇਖੋ, ਜਿਵੇਂ ਸੇਮ ਕਲਰ ਹੋ ਗਿਆ, ਸੇਮ ਡਿਜ਼ਾਈਨ ਹੋ।
ਹਾਂ ਐਦਾਂ ਜਿੱਦਾਂ ਹੁਣ ਆ ਹੋ ਗਏ ਹਨਾ, ਇਹ ਥੋੜੇ ਜਿਹੇ, ਨਹੀਂ ਨਹੀਂ ਨਹੀਂ, ਇਹ ਥੋੜੇ ਜਿਹੇ ਲਾਈਟ ਕਲਰ
ਹਾਂਜੀ, ਇਹਨੂੰ ਖੋਲ। ਜ਼ਿਆਦਾ ਲਾਈਟ, ਆ ਲਓ ਜੀ, ਥੋੜੇ ਡਾਰਕ ਆ ਪਿਆ ਨੀਚੇ ਤੁਹਾਡੇ ਕੋਲ ਪਿਆ ਲਫਾਫਾ, ਆਹ ਦਿਖਾ ਦਿਓ।
ਹੂੰ
ਨਹੀਂ, ਉਹ ਜ਼ਿਆਦਾ ਲਾਈਟ ਹੋ ਗਏ।
ਆ ਸੋਹਣੇ ਆ ਹਨਾ ਮੰਮੀ, ਦੇਖੋ ਤਾਂ।
ਹੂੰ, ਨਹੀਂ ਤਾਂ ਠੀਕ ਹੈ।
ਹਾਂ
ਹਾਂ ਦੀਦੀ ਆਹ ਦੇਖੋ ਕਿੰਨੇ
ਤੂੰ ਤਾਂ ਟਿੱਕੇ ਬਹਿ ਜਾ ਉਰੇ ਤੂੰ।
ਤਿੰਨ ਚਾਰ, ਤਿੰਨ ਚਾਰ ਕਲਰ।
ਸੋਹਣੇ ਕੱਢੇ ਆ ਚਾਰੇ,
ਉਹ ਤਾਂ ਅੰਕਲ ਫੜ ਲੈ ਜੂਗਾ ਤੈਨੂੰ।
ਸੂਟ ਕਿੱਥੇ ਲੱਗੀ?
ਆ ਚਾਰੇ ਕਿੰਨੇ ਸੋਹਣੇ ਕੱਢੇ।
ਆ ਪੀ ਲੋ ਜਲਦੀ ਨਾ, ਢਲਾ ਢਲੂ ਦੇਣਾ ਨੂਰੂ ਨੇ।
ਬਿੱਲਾ ਬੈਠਾ ਪੁੱਤ।
ਨਹੀਂ ਸਲਵਾਰ ਸਲਵਾਰ ਮੈਂ ਕੀਤੀ ਹੈ, ਕਢਾ ਕੇ ਦੇ ਦਿੰਦੀ ਹਾਂ।
ਹੂੰ ਮੜ ਜਾ ਇੱਕ
ਖੋਲ ਕੇ ਦਿਖਾ ਦੂੰ।
ਆ ਲਓ।
ਮੂੰਹ ਕਿੱਦਾਂ ਕਰਦਾ ਹੈ।
ਠੀਕ ਹੈ ਤਰ੍ਹਾਂ
ਸਲਵਾਰ ਤੇ ਵੀ ਵਰਕ।
ਲੈ ਪੁੱਤ ਤੇ
ਸਲਵਾਰ ਤੇ ਵੀ ਇਹਦੇ ਤੇ ਵਰਕ ਹੈਗਾ ਭਾਈ।
ਅੱਛਾ, ਇਸ ਦੇ ਨਾਲ ਦੁਪੱਟਾ।
ਸਰਦਾਰ ਜੀ
ਹੂੰ
ਅਸੀਂ ਥੋੜੇ ਟਾਈਮ ਤੱਕ ਮਿਲ ਲੈਂਦੇ ਆ, ਅਸੀਂ ਮੜ ਜੀਆਂ ਡਿਸਾਈਡ ਕਰ ਲਈਏ ਜੇ।
ਦੇਖ ਲਓ, ਦੇਖ ਲਓ।
ਪਹਿਲਾਂ ਸੂਟ ਦੇਖ ਰਹੇ ਆ ਜੀ, ਸਾਡੇ ਸੂਟਾਂ ਦੀ ਬਾਰੀ ਚੱਲ ਰਹੀ ਹੈ, ਅਸੀਂ ਇੰਨੀ ਦੁਕਾਨ ਖਾਲੀ ਕਰਾ ਦਿੱਤੀ,
ਹਜੇ ਪਸੰਦ ਨਹੀਂ ਆਇਆ ਕੋਈ।
ਪਸੰਦ ਨਹੀਂ ਆ ਰਹੇ ਸੂਟ, ਮਤਲਬ ਕਨਫਿਊਜ਼ਨ ਚ ਆਏ ਨਹੀਂ, ਕੋਈ ਸੂਟ ਮਾੜਾ ਨਹੀਂ ਹੈਗਾ, ਕਨਫਿਊਜ਼ਨ ਚ ਆਏ ਵੀ ਸੂਟ ਸੋਹਣਾ ਮੈਂ
ਹੂੰ।
ਆਹ ਸੂਟ ਠੀਕ ਆ, ਇਹਦੀ ਚੁੰਨੀ ਚਾਰ ਛੇ ਮਤਲਬ ਥੋੜੀ ਜਿਹੀ
ਆਹ ਫਿਨਿਸ਼ਿੰਗ ਕਰਵਾਉਂਗੇ ਨਾ, ਫਿਨਿਸ਼ਿੰਗ ਹੋ ਜੂਗੀ।
ਹੋਣੀ ਚਾਹੀਦੀ।
ਇਹ ਤਾਂ ਥੱਲੇ ਵਾਲੀ ਦੀ ਭੈਣ ਹੋ ਗਈ। ਇਹ ਤਾਂ ਰਹਿਣ ਦੋ, ਇਹ ਜਿਹਾ ਕਲਰ ਗਰਮੀਆਂ ਚ ਪਾਉਂਦੇ ਵੀ ਬਹੁਤ ਘੱਟ।
ਕਈ ਤਰ੍ਹਾਂ ਦੀ ਹੋ ਗਈ। ਗਰਮੀ ਲੱਗ ਰਹੀ ਹੈ।
ਆਹ ਦੇਖੋ
ਥੋੜਾ ਚਾਹੀਦਾ ਵੀ ਕਾਟਨ ਵਰਕ, ਕਾਟਨ ਚ ਜਿਵੇਂ ਇਹੋ ਜਿਹੀਆਂ ਚੀਜ਼ਾਂ। ਆ ਦੇਖੋ, ਇਹ ਮਸਲੀਨ ਚ ਆ, ਇਹ ਦੁਪੱਟਾ ਇਹਦਾ ਔਰਗੈਂਜਾ ਚ ਆ। ਇਸ 'ਚ ਤੁਹਾਨੂੰ ਕਲਰ ਮਿਲ ਜਾਣਗੇ।
ਇਹ ਦੇਖੋ।
ਕਾਟਨ ਚ ਹੈ, ਮਸਲੀਨ ਵਰਕ ਹੈ।
ਹੂੰ
ਹੂੰ।
ਇਹ ਜੇ ਦੇਖੋ ਆ ਕੱਪੜੇ, ਇਹ ਜਿਹੇ ਤਾਂ ਬਥੇਰੇ ਤੁਹਾਡੇ ਕੋਲ ਵਿਆਹਾਂ ਦੇ। ਹੋਰ ਕਿਆ ਸਾਰੇ ਨਹੀਂ ਭਰੇ ਭਰੇ ਵੀ ਸਾਰੇ ਹੀ ਸਾਰੇ, ਮੇਰੇ ਕਹਿਣ ਦਾ ਮਤਲਬ ਹੈ ਵੀ ਸਾਰੀ ਕਢਾਈ ਵਾਲੇ ਪੱਲੇ ਵੀ।
ਮੈਂ ਤਾਂ ਸਾੜੀ ਲਾਉਣਾ ਚਾਹੁੰਦੀ ਆ।
ਆ ਦੇਖੋ ਠੀਕ ਹੋਣੇ,
ਮੰਮੀ, ਮੈਂ ਨਹੀਂ ਸੂਟ ਪਾਉਣਾ, ਮੈਂ ਤਾਂ ਸਾੜੀ ਲਾਉਣੀ ਆ।
ਲੈ ਲਾਉਣੀ ਤਾਂ ਸਾੜੀ, ਹੋਰ
ਮੈਂ ਤਾਂ ਸਾੜੀ ਦਵਾ ਦੋ।
ਸਾਰੀ ਲਾਣੀ ਆ।
ਨਹੀਂ ਕੁਛ।
ਇਹ ਕਾਟਨ ਸੀ।
ਆ ਵੀ ਠੀਕ ਆ ਕੁਛ ਇਹਦਾ।
ਕਿੱਥੇ ਗਈ?
ਉਹ ਕਿੱਥੇ ਗਈ? ਉਹ ਖੜੀ। ਉਹ ਕੋਈ ਨਿਆਣਾ ਹੋਣਾ ਉਧਰ, ਉਹਨੂੰ ਬੁਲਾਉਂਦੀ ਆ।
ਆ ਜਾ ਪੁੱਤ,
ਆ ਵੀ ਦਿਖਾਇਓ।
ਛੋਟੀ ਜਿਹੀ ਕੁੜੀ ਨੂੰ ਬੁਲਾਉਂਦੀ ਆ।
ਉਹਨੇ ਨਹੀਂ ਆਣਾ ਪੁੱਤ, ਉਹਦੀ ਮੰਮੀ ਬਗੈਰ।
ਉਹੀ ਮੈਂ ਕਹਿੰਦਾ ਨਿਆਣਾ ਹੋਣਾ ਕੋਈ, ਉਹਨੂੰ ਬੁਲਾਉਂਦੀ।
ਹਾਂ, ਆ ਇਹਦੇ ਨਾਲ ਦਾ ਨਾ ਕੱਢ ਦੋ।
ਹਾਂਜੀ ਪੁੱਤ।
ਲਿਆ ਮੈਨੂੰ ਫੜਾ,
ਹਾਂਜੀ।
ਲਿਆ ਉਹਨੂੰ ਉਧਰ।
ਨੂਰੂ ਇੱਧਰ ਆ ਜਾ ਪੁੱਤ ਓਏ।
ਆ ਜਾਓ।
ਹਾਂਜੀ।
ਮਨਕੀਰਤ ਉਹ ਤੋਰੇ ਪੈ ਹੁਣ ਤੂੰ ਏ।
ਦਿਖਾਇਓ
ਆ ਚੀਜ਼ਾਂ
ਦੀਦੀ, ਜਿੱਦਾਂ ਆਹ ਪਿ- ਕਿੱਥੇ ਗਈ?
ਆ ਵੀ ਬੈਠੀ।
ਜਿੱਦਾਂ ਹੁਣ ਆਹ ਪਿੰਕ ਸੂਟ ਆ ਦੀਦੀ, ਉਵੇਂ ਇਹਦੀਆਂ ਆਹ ਭੈਣਾਂ ਆ ਗਈਆਂ ਅੱਗੇ। ਦੇਖ ਤਾਂ
ਠੀਕ ਲੱਗਦਾ।
ਉਹ ਕੱਢ ਦੋ, ਕੱਢ ਦੋ ਉੱਧਰ ਦੇਖ ਲਓ। ਇਹ ਤਾਂ ਸੇਮ ਹੀ ਆ ਹਨਾ? ਸੇਮ ਹੀ ਆ, ਕੱਢ ਦੋ।
ਨੂਰੂ ਆ ਜਾ ਪੁੱਤ।
ਆਹ ਜਾਮਨੀ ਕਲਰ ਚਲਾ ਲਈ ਹੈ।
ਜਾਮਣੀ ਕਾ ਪਿੰਕ ਦੇਖ ਲੈ।
ਵੈਸੇ ਆ ਵੀ ਕਲਰ ਠੀਕ ਆ ਜੈਸਮੀਨ।
ਕੱਢ ਦੋ।
ਆ ਲਓ
ਕਿਹੜਾ?
ਆ ਚਾਰ ਕਲਰ ਆਏ ਚ।
ਇਹ ਮੰਮੀ ਕਿਹੇ ਜਿਹਾ ਵੀ ਆਪਾਂ ਇੱਕ ਦੋ ਪੀਸ ਚੱਕ ਲੈ ਜਾਂਦੇ ਆ।
ਆ ਲੋ ਜੀ, ਆ ਲੋ।
ਆਹ ਕਲਰ ਵੀ ਵੈਸੇ ਠੀਕ ਆ ਲੋ।
ਬਸ ਫਿਰ ਇਹਦੇ ਨਾਲ ਦੇ ਦੋ ਸੂਟ ਦੋ ਇੱਕ ਹੋਰ।
ਇਹੀ ਦੇਖਣੇ ਆ।
ਮੈਂ ਲੈ ਲੈਣਾ ਇੱਕ।
ਇਹਦੇ ਨਾਲ ਵਾਈਟ ਸਲਵਾਰ ਆ, ਦਿਖਾਈ।
ਨਹੀਂ, ਵਾਈਟ ਨਹੀਂ।
ਵਾਈਟ ਨਹੀਂ ਇੱਕ ਦੀਦੀ, ਇਹੋ ਜਿਹੀ ਉਹ ਆ। ਆ ਥੱਲੇ ਗਿਰ ਗਿਆ।
ਆਹੋ, ਫਿਰ ਉਹ ਠੀਕ।
ਹੁਣ ਅਸੀਂ ਆਪ ਮੂਹਰੇ ਹੋਏ ਆ ਜੀ।
ਦੇਖਣੇ
ਇਹ ਕਹਿੰਦੇ ਭਾਈ ਤੁਹਾਨੂੰ ਜਿਹੜਾ ਪਸੰਦ ਆ ਤੁਸੀਂ ਆਪ ਵੀ ਦੇਖ।
ਨੂਰੂ
ਕਿੰਨਾ ਸੋਹਣਾ ਸੂਟ ਆ ਆਹ, ਸਿੰਪਲ ਦਾ
ਹਾਂ ਠੀਕ ਆ ਗੱਲ।
ਕਿਹੜਾ ਜੀ ਦਿਖਾਏ?
ਸਿੰਪਲ ਆ। ਦਿਖਾਇਓ ਇੱਧਰ ਘੁੰਮ ਕੇ।
ਅੱਛਾ।
ਇਹਦੀ ਚੁੰਨੀ ਗਵਾਚ ਗਈ।
ਇੱਥੇ ਹੀ ਪਈ ਆ, ਤੁਹਾਡੀ ਕਿੱਥੇ ਗਈ?
ਚੁੰਮ ਚੁੰਨੀ ਗਵਾਚ ਗਈ। ਚੁੰਨੀ ਤੁਸੀਂ ਖਲਾਰਾ ਹੀ ਬਹੁਤ ਪਵਾਤਾ, ਚੁੰਨੀ ਗਵਾਚਣੀ ਆ।
ਆ ਤਾਂ ਨਹੀਂ ਤੀ।
ਆ ਵੇਖ ਫੜੀ ਬੈਠੀ ਮੈਡਮ, ਹੱਥ 'ਚ ਹੱਥ 'ਚ ਫੜੀ ਬੈਠੀ।
ਆਈ ਹੈ, ਹੱਥ ਦਾ ਹੀ ਬੈਠੀ ਆ।
ਕਹਿੰਦੀ ਆਹ ਤਾਂ ਨਹੀਂ ਤੀ ਦੱਸ।
ਦਿਖਾ ਦੋ, ਦਿਖਾ ਦੋ, ਫੜ- ਪਕੜ ਲਓ ਉਸੇ, ਪਕੜ ਲਓ।
ਆ ਜਾਓ ਤੁਸੀਂ ਸੋਨੀਆ, ਉਧਰ ਉਧਰ ਤੈਅ ਲਗਾ ਦਿਓ।
ਨੂਰ ਆ ਦੇਖ।
ਚਲੋ ਹਾਂਜੀ, ਸੋਹਣਾ ਲੱਗਦਾ।
ਹਾਂ,
ਹਾਂ ਠੀਕ ਆ।
ਠੀਕ ਆ ਨਾ?
ਨਹੀਂ ਨਹੀਂ ਨਹੀਂ, ਵੀ ਸ਼ੇਪ ਵਾਲੇ ਤਾਂ ਰਹਿਣ ਦੋ,
ਵੀ ਛੇ ਕਰ ਆ ਨਹੀਂ, ਆ ਵੀ ਨਹੀਂ।
ਰਹਿਣ ਦੋ।
ਆ ਆ ਆ ਕਰੀਏ ਆਪਾਂ।
ਮੈਂ ਤਾਂ ਵੈਸੇ ਹੀ ਦੇਖਿਆ ਤਾਂ ਨਾ, ਚੈੱਕ ਕੀਤਾ। ਆ ਆ ਦੇਖ ਲਓ,
ਹਾਂ, ਆ ਕਲਰ ਸੋਹਣਾ ਲੱਗਦਾ।
ਇਹ ਤਾਂ ਸਿੰਗਲ ਪੀਸ ਹੋਊਗਾ ਜੀ।
ਇਹ ਹੈਗੇ ਸਿੰਗਲ ਪੀਸ ਤੇ ਰਹਿਣ ਦੇ ਦੀਦੀ।
ਸਿੰਗਲ ਆਪਾਂ ਨਹੀਂ ਲੈਣਾ।
ਇੱਕ ਜਣ ਲੈਣਾ
ਨਾ ਇਹ ਦੀ ਦੇਖੋ, ਇਹ ਸੂਟ ਹੈਗਾ ਸਿੰਗਲ ਪੀਸ,
ਇਹਨਾਂ ਦੋਹਾਂ ਨੇ ਇੱਕ ਜਿਹਾ ਸੂਟ ਲੈਣਾ।
ਹੂੰ।
ਸਲਵਾਰ ਦੀਦੀ ਪਾ ਲੂੰਗੀ, ਕਮੀਜ਼ ਮੈਂ ਪਾ ਲੂੰਗੀ।
ਲੈ।
ਚੁੰਨੀ ਅੱਧੀ ਅੱਧੀ ਕਰ ਲਿਓ।
ਚੁੰਨੀ ਅੱਧੀ ਅੱਧੀ ਵਿੱਚ ਦੇ ਧੜੇ ਪਾ ਲੈਣੀ ਆ। ਮੰਕੂ ਮੇਰਾ ਪੁੱਤ। ਉਧਰ ਉਧਰ ਦੇਖੋ
ਉਧਰ ਨੂਰ ਸੂਟ ਪਸੰਦ ਕਰਨ ਦੀ ਮੇਰੇ ਵਾਸਤੇ।
ਉਧਰ ਉਹ ਮੈਡਮ ਸਾਡੀ ਕੱਲੀ ਉਹ ਫਿਰੀ ਜਾਂਦੀ ਆ ਸੂਟ ਦੇਖਦੀ।
ਤੁਸੀਂ, ਛੂਤ ਲੈਂਦਾ ਮੇਰਾ ਪੁੱਤ, ਮੈਂ ਪੁੱਤ ਛੂਤ ਲੈਂਦਾ ਏ।
ਬੈਠੀ ਦੇਖੀ ਬੈਠੀ।
ਦੱਸ ਫਿਰ ਭੈਣਾ, ਤੈਨੂੰ ਕਿਹੜਾ ਪਸੰਦ ਆਇਆ?
ਇਹ ਦੀਦੀ ਥੱਕ ਗਈ ਮੈਂ ਤਾਂ। ਬਹੁਤ ਜੱਦੋ ਜਹਿਦ। ਤੁਸੀਂ ਆ ਮਾੜਾ ਜਿਹਾ ਆਲੇ ਦੁਆਲੇ ਨਿਗਾਹ ਮਾਰ ਕੇ ਵੀ ਦੇਖੋਗੇ, ਸੂਟ ਸੂਟ ਕਰਾਇਆ ਪਿਆ। ਹਲੇ ਸਰਦਾਰ ਜੀ ਤੁਸੀਂ ਦੇਖ ਲਓ, ਅਸੀਂ ਇੰਨੇ ਸੂਟ ਕਢਾਣੇ ਤਾਂ ਸਾਨੂੰ ਇੱਕ ਪਸੰਦ ਆਇਆ।
ਹੂੰ।
ਤੁਹਾਨੂੰ ਦੇਖ ਲਓ ਫਿਰ ਕਿਵੇਂ ਪਸੰਦ ਕਰਿਓ।
ਲੈ।
ਮੰਨਦੇ ਆ ਨਾ ਤੁਸੀਂ ਇੱਕ ਗੱਲ ਵੈਸੇ, ਹੈ ਨਾ ਦੀਦੀ?
ਹਾਂ।
ਹੈ ਫਿਰ ਹੁਣ ਭਾਈ ਦੱਸਣਾ ਤਾਂ ਹੈ ਨਹੀਂ ਕਿਹੜਾ ਸੂਟ, ਪਤਾ ਨਹੀਂ ਆਏ, ਪਤਾ ਨਹੀਂ ਉਹ ਆ, ਪਤਾ ਨਹੀਂ ਆਏ, ਕਿਹੜਾ ਸੂਟ ਪੈਂਦਾ ਵਿਆਹ ਨੂੰ, ਉਹ ਤੁਸੀਂ ਦੇਖ ਲਿਓ ਭਾਈ ਵਲੌਗ ਦੇ ਵਿੱਚ।
ਅੱਛਾ। ਹੂੰ। ਹਾਂ।
ਠੀਕ ਆ, ਠੀਕ ਆ ਜੀ, ਫਿਰ ਅਗਲੇ ਵਲੌਗ 'ਚ ਮਿਲਦੇ ਆ। Thank you so much, ਤੁਸੀਂ ਇੰਨਾ ਜ਼ਿਆਦਾ ਪਿਆਰ ਦਿੱਤਾ ਸਾਨੂੰ। ਠੀਕ ਆ, ਧੰਨਵਾਦ ਜੀ ਸਾਰਿਆਂ ਦਾ। ਓਕੇ ਫਿਰ, ਬਾਏ ਬਾਏ।